ਠੀਕ ਹੋ ਭਾਜੀ? ਸਿਹਤਾਂ ਕਾਮਯਾਬ ਨੇ? ਕਿਉਂਕਿ ਸੱਟਾਂ ਬਹੁਤ ਲੱਗੀਆਂ ਨੇ, ਕਹਿੰਦੇ ਕੁੱਟਮਾਰ ਬਹੁਤ ਜ਼ਿਆਦਾ ਹੋਈ ਆ ਇੱਥੇ ਵੀ ਕਾਫੀ। ਕਿਰਪਾਨ ਮਾਰੀ ਹੈ ਕਿੱਦਾਂ?
ਹਾਂਜੀ, ਇੱਥੇ ਕਿਰਪਾਨ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਬਖਸ਼ੀ ਆ। ਕੋਈ ਨਹੀਂ, ਇਹਨਾਂ ਸੱਟਾਂ ਦੀ, ਇਹਨਾਂ ਫੱਟਾਂ ਦੀ ਨਾ ਹੀ ਨਹੀਂ ਮੈਨੂੰ ਉਹਨਾਂ ਦੁੱਖ ਜਿੰਨੀ ਮੈਨੂੰ ਖੁਸ਼ੀ ਆ ਆਪਣੇ ਉਹਨਾਂ ਦੋਵਾਂ ਵੀਰਾਂ ਦੇ ਜਿੱਤਣ ਦੀ। ਮੈਨੂੰ ਇਹਨਾਂ ਪੀੜਾਂ ਦੇ ਕੋਈ ਦੁੱਖ ਨਹੀਂ। ਤੁਸੀਂ ਸੱਚ ਮੰਨਿਓ, ਮੇਰੇ ਚਿਹਰੇ ਤੋਂ ਤੁਸੀਂ ਖੁਸ਼ੀ ਵੇਖੋ, ਮੈਨੂੰ ਇਸ ਚੀਜ਼ ਦੀ ਖੁਸ਼ੀ ਆ।
ਤੁਹਾਡੇ ਨਾਲ ਇਹ ਘਟਨਾ ਕਿਸ ਤਰ੍ਹਾਂ ਵਾਪਰਦੀ ਹੈ, ਕੀ ਹੋਇਆ ਸਾਰਾ ਸਰੋਤਿਆਂ ਨੂੰ ਦੱਸਣਗੇ ਉਹ, ਕਿਉਂਕਿ ਬਹੁਤ ਜ਼ਿਆਦਾ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਆ। ਕਿਸ ਤਰ੍ਹਾਂ ਸਾਰੀ ਗੱਲ ਕਿੱਦਾਂ ਹੁੰਦੀ ਹੈ ਇਹ? ਉਹ ਨਤੀਜਾ ਮਿਲਿਆ ਤੁਹਾਨੂੰ ਜਿਹੜਾ ਤੁਸੀਂ bhai amritpalsingh ਜੀ ਦੇ ਹੱਕ 'ਚ ਇੱਥੇ ਆਏ ਹੋ, ਪ੍ਰਚਾਰ ਕੀਤਾ ਏ, ਉਹਨਾਂ ਲਈ ਆਵਾਜ਼ ਬੁਲੰਦ ਕੀਤੀ ਆ, ਉਹਦਾ ਜਿਹੜਾ ਤੁਹਾਨੂੰ ਇਨਾਮ ਦਿੱਤਾ ਗਿਆ ਇਹ?
ਪਿਛਲੀ ਵਾਰੀ ਮੈਂ ਝਾੜੂ ਦਾ ਪ੍ਰਚਾਰ ਕੀਤਾ ਸੀ ਬੜਾ ਖੁੱਲ੍ਹ ਕੇ, ਉਹ ਤੋਂ ਪੈਸੇ ਇਕੱਠੇ ਕਰ ਕਰ ਅਸੀਂ ਭੇਜੇ ਸੀ, ਤੇ ਐਰਕੀ ਜਿਹੜਾ ਉਹ ਮੈਂ ਦੂਜੇ ਪਾਸੇ ਖੜ ਗਿਆ, ਕਹਿ ਲਓ ਕਿ ਆਪਣੇ ਪੰਥ ਵਾਲੇ ਪਾਸੇ, ਆਪਣੇ ਪੰਜਾਬ ਵਾਲੇ ਪਾਸੇ ਖੜ ਗਿਆ, ਤੇ ਉਸ ਚੀਜ਼ ਦਾ ਮੈਨੂੰ ਬਿਲਕੁਲ ਉਸ ਚੀਜ਼ ਦਾ ਖਮਿਆਜਾ ਮੈਨੂੰ ਭੁਗਤਣਾ ਪਿਆ ਜੀ। ਮਾਨ ਸਾਹਿਬ ਕਹਿੰਦੇ ਸੀ ਕਿ ਤੇਰਾਂ ਜ਼ੀਰੋ ਕਰਨੀ ਆ, ਤੇ ਪਰ ਉਹ ਏਕਾ ਨਾਲੋਂ ਲਹਿ ਗਿਆ ਤੇ ਸਿਰਫ ਤਿੰਨ ਹੀ ਰਹਿ ਗਈਆਂ, ਤੇ ਉਹ ਸੱਟ ਬੜੀ ਜਿਹੜੀ ਆ ਉਹ ਕਰਾਰੀ ਵੱਜੀ। ਇੱਕ ਬਾਹਰੋਂ ਆਣ ਕੇ ਬੰਦਾ ਪ੍ਰਚਾਰ ਕਰੇ ਔਰ ਸਭ ਤੋਂ ਵੱਡੀ ਲੀਡ ਤੇ ਹੀ ਜਿੱਤੇ ਆ ਇਹ ਸੀਟ, ਤੇ ਫਿਰ ਤੁਹਾਨੂੰ ਪਤਾ ਕਿ ਦੁੱਖ ਤਾਂ ਹੁੰਦਾ ਹੀ ਆ ਸੱਟ ਜਦੋਂ ਕੋਈ ਵੱਜੇ। ਫਿਲਮ ਦਾ ਡਾਇਲੋਗ ਹੀ ਨਾ ਕਿ ਜਦੋਂ ਆਪਣਾ ਦੋਸਤ ਫੇਲ ਹੋ ਜੇ ਉਦੋਂ ਦੁੱਖ ਹੁੰਦਾ ਵਾ, ਪਰ ਜੇ ਆਪਣਾ ਦੋਸਤ ਫਸਟ ਆ ਜੇ ਨਾ ਫਿਰ ਤੇ ਬੜਾ ਜ਼ਿਆਦਾ ਦੁੱਖ ਹੁੰਦਾ ਵਾ। ਇਹ ਕੰਮ ਹੋ ਗਿਆ, ਆਪਣਾ ਦੋਸਤ ਐਰਕੀ ਫਸਟ ਆ ਗਿਆ ਤੇ ਉਹ ਬੜਾ ਜ਼ਿਆਦਾ ਦੁੱਖ ਹੋਇਆ, ਤਾਂ ਕਰਕੇ ਕੰਮ ਖਰਾਬ ਹੋ ਗਿਆ ਮੈਨੂੰ ਲੱਗਦਾ। ਮਜੀਠੀਏ ਵਰਗਾ ਕੋਈ ਧੱਕੜ ਨਾ ਤੇ ਧਾਕੜ ਲੀਡਰ ਹੈਗਾ ਕੋਈ, ਤੇ ਨਾ ਮਜੀਠੀਏ ਹੋਣਾ ਵਰਗੀ ਕਿਸੇ ਨੇ, ਮਤਲਬ ਸਿੱਧੀ ਗੱਲ ਆ ਵੀ ਬਦਮਾਸ਼ੀ ਕਰ ਲੈਣੀ, ਜਿਹੜੀ ਉਹਨੇ ਬਲ ਠੋਕ ਵਜਾ ਕੇ ਕੀਤੀ ਉਹ ਕੀਤੀ, ਪਰ ਉਹਨਾਂ ਨੇ ਐਸੀ ਨੀਚ ਕੰਮ ਨਹੀਂ ਕੀਤਾ। ਉਦੋਂ ਮੈਂ ਪੰਜਾਬ ਆਇਆ ਯਾਰ, ਇਹਨਾਂ ਨੇ ਮੈਨੂੰ ਕੁਝ ਨਹੀਂ ਆਖਿਆ। ਅਕਾਲੀ ਚਾਹੁੰਦੇ ਤੇ ਮੈਨੂੰ ਜਿੰਨਾ ਮਰਜ਼ੀ ਧੂ ਸਕਦੇ, ਰਗੜ ਸਕਦੇ ਸੀ, ਤੇ ਇਹ ਬਦਲਾਅ ਵਾਕਿਆ ਹੀ ਹੁਣ ਆਇਆ ਵਾ ਬਦਲਾਅ। ਐਫ ਆਈ ਆਰ ਨਹੀਂ ਕੱਟਣ ਡਿਆ, ਉਹ ਹੋਲਡ ਤੇ ਪਾ ਦਿੱਤੀ ਗਈ ਆ। ਸਵੇਰ ਦਾ ਬਿਆਨ ਲੈ ਕੇ ਗਏ ਆ, ਉਹ ਸਾਨੂੰ ਦਬਾਅ ਪਾਉਣ ਡਿਆ ਆ ਪੁਲਿਸ ਪ੍ਰਸ਼ਾਸਨ। ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰਨ ਡਿਆ, ਪਰ ਪੁਲਿਸ ਪ੍ਰਸ਼ਾਸਨ ਦੇ ਦਬਾਅ ਪੈਣ ਡਿਆ ਵਾ। ਹੁਣ ਜਿਹੜਾ ਮਾਨ ਸਾਹਿਬ ਮਿੱਠੀਆਂ ਮਿਰਚਾਂ ਕਹਿੰਦੇ ਹੁੰਦੇ ਆ, ਤੇ ਆ ਕੁਲਫੀ ਗਰਮਾ ਗਰਮ ਇੱਧਰ ਹੁਣ ਹੋ ਗਈ ਆ। ਮੈਨੂੰ ਲੱਗਦਾ ਡਰਾਉਣ ਡਿਆ ਐਨ ਆਰ ਆਈਆਂ ਨੂੰ, ਜਿਨ੍ਹਾਂ ਲਈ ਮੈਂ ਪੈਸੇ ਇਕੱਠੇ ਕਰ ਕਰ ਘੱਲੇ ਐਮ ਐਲ ਏ, ਜਿਹਦੀ ਟਿਕਟ ਵਾਸਤੇ ਮੈਂ bhagwant mann ਨਾਲ ਲੜ ਪਿਆ, ਉਹ ਮੰਤਰੀ ਉਹ ਮੰਤਰੀ ਫੋਨ ਕਰਨ ਡਿਆ ਥਾਣੇ ਕਿ ਪਰਚਾ ਡੱਕ ਦਿਓ। ਮੇਰੇ ਸਪੋਰਟਸ ਘੜੀ ਬੱਧੀ ਸੀ, ਪਤਾ ਨਹੀਂ ਉਹ ਘੜੀ ਉਹਨਾਂ ਨੇ ਲਾਹੀ ਨਹੀਂ ਮੇਰੇ ਗੁੱਟ ਤੋਂ, ਮੈਨੂੰ ਇੰਨਾ ਪਤਾ ਵਾ ਉਹ ਖਿੱਚੀ ਗਈ ਆ ਜਾਂ ਵਾਟਐਵਰ। ਮੇਰੀ ਚੇਨ ਵੀ ਲੋਸਟ ਆ ਤੇ ਮੇਰੇ ਵਿਆਹ ਵਾਲੀ ਰਿੰਗ ਵੀ ਜਿਹੜੀ ਉਹ ਨਹੀਂ ਹੈਗੀ ਮੇਰੇ ਕੋਲ।
ਵਿੱਚ ਇਹ ਮਤਲਬ ਮੈਨੂੰ ਗਾਲਾਂ ਕੱਢਦੇ ਸੀ, ਮੇਰੇ ਮੂੰਹ ਤੇ ਜਦੋਂ ਮਾਰਦੇ ਸੀ ਤੇ ਫੋਟੋਆਂ ਖਿੱਚਦੇ, ਵੀਡੀਓ ਬਣਾਉਂਦੇ ਸੀ, ਆਹ ਬੋਲ, ਆਹ ਬੋਲ, ਇਹਨੂੰ ਦਓ ਮੈਨੂੰ, ਇਹ ਜਿੰਨਾ ਕੁੱਟਣਾ ਕੁੱਟ ਲਓ, ਤੈਨੂੰ ਗੋਲੀ ਮਾਰ ਕੇ ਤੈਨੂੰ ਦਰਿਆ 'ਚ ਪਾਈਏ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਆਉਂਦੀਆਂ ਨੇ। ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਆਉਂਦੇ ਨੇ, ਵਿਦੇਸ਼ਾਂ ਤੋਂ ਵੀ ਜਿਹੜੇ ਐਨ ਆਰ ਆਈ ਵੀਰ ਨੇ ਉਹ ਸਪੋਰਟ ਕਰਦੇ ਨੇ। ਸੋ ਇੱਕ ਵੀਰ ਨੇ ਜੋਧਵੀਰ ਸਿੰਘ ਜੋਧਾ ਭਾਊ, ਜੋ ਕਿ ਉਹਨਾਂ ਦੀ ਸਪੋਰਟ ਦੇ ਵਿੱਚ ਪੰਜਾਬ ਆਉਂਦੇ ਨੇ, ਅੰਮ੍ਰਿਤਪਾਲ ਜੀ ਨੂੰ ਸਪੋਰਟ ਕਰਦੇ ਨੇ। ਸੋ ਉਹਨਾਂ ਦੀ ਇੱਕ ਵੀਡੀਓ ਵੀ ਕਿਸੇ ਨਿੱਜੀ ਚੈਨਲ ਤੇ ਕਾਫੀ ਵਾਇਰਲ ਹੁੰਦੀ ਆ। ਉਹ ਦੱਸਦੇ ਨੇ ਕਿ ਭਗਵੰਤ ਮਾਨ ਸਾਹਿਬ ਮੇਰੇ ਚੰਗੇ ਦੋਸਤ ਵੀ ਰਹੇ ਨੇ, ਉਹਨਾਂ ਦੀ ਵੀ ਮੈਂ ਸਪੋਰਟ ਕੀਤੀ ਆ ਕਾਫੀ ਟਾਈਮ ਜਦੋਂ ਪਹਿਲਾਂ ਚੋਣਾਂ ਸੀਗੀਆਂ। ਸੋ ਗੱਲਬਾਤ ਕਰਦੇ ਆ ਭਾਜੀ ਨੇ ਸਾਡੇ ਨਾਲ, ਉਹਨਾਂ ਦੀ ਕੁੱਟਮਾਰ ਹੋਈ ਆ ਬੀਤੇ ਦੋ ਤਿੰਨ ਦਿਨ ਪਹਿਲਾਂ, ਕਾਫੀ ਸੱਟਾਂ ਵੱਜੀਆਂ ਨੇ। ਸੋ ਕਿੱਦਾਂ ਕੀ ਆ ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪਿਆਰਿਓ ਬਹੁਤ ਧੰਨਵਾਦ, ਤੁਸੀਂ ਸਾਡੇ ਇੱਥੇ ਮਾਝੇ ਦੀ ਧਰਤੀ ਤੇ ਤੁਸੀਂ ਚਰਨ ਪਾਏ ਆ। ਤੇ ਪਹਿਲਾਂ ਨਾਲੇ ਨਾਲ ਹੀ ਸਾਰੀ ਸਮੂਹ ਸਾਧ ਸੰਗਤ ਨੂੰ ਤੇ ਵਿਦੇਸ਼ਾਂ 'ਚ ਵਸਦੀ ਸੰਗਤ ਨੂੰ, ਜਿਹੜੀਆਂ ਗੁਰੂ ਸਾਹਿਬ ਨੇ ਸਾਡੀ ਝੋਲੀ ਦੋ ਸੀਟਾਂ ਪਾਈਆਂ ਨੇ, ਜਿਨ੍ਹਾਂ ਦਾ ਕਰਕੇ ਅਸੀਂ ਇੰਨਾ ਸੰਘਰਸ਼ ਕੀਤਾ, ਇੰਨੀਆਂ ਦੁਆਵਾਂ ਕੀਤੀਆਂ ਤੇ ਉਹ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਆ, ਉਹਦੇ ਵਾਸਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਠੀਕ ਹੋ ਭਾਜੀ? ਸਿਹਤਾਂ ਕਾਇਮ ਨੇ? ਕਿਉਂਕਿ ਸੱਟਾਂ ਬਹੁਤ ਲੱਗੀਆਂ ਨੇ, ਕਹਿੰਦੇ ਕੁੱਟਮਾਰ ਬਹੁਤ ਜ਼ਿਆਦਾ ਹੋਈ ਆ, ਇੱਥੇ ਵੀ ਕਾਫੀ ਕਿਰਪਾਨ ਮਾਰੀ ਹੈ ਕਿੱਦਾਂ?
ਹਾਂਜੀ, ਇੱਥੇ ਕਿਰਪਾਨ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਬਖਸ਼ੀ ਆ। ਕੋਈ ਨਹੀਂ, ਇਹਨਾਂ ਸੱਟਾਂ ਦੀ, ਇਹਨਾਂ ਫੱਟਾਂ ਦੀ ਨਾ ਹੀ ਨਹੀਂ ਮੈਨੂੰ ਉਹਨਾਂ ਦੁੱਖ ਜਿੰਨੀ ਮੈਨੂੰ ਖੁਸ਼ੀ ਆ ਆਪਣੇ ਉਹਨਾਂ ਦੋਵਾਂ ਵੀਰਾਂ ਦੇ ਜਿੱਤਣ ਦੀ, ਜਿਨ੍ਹਾਂ ਨੇ ਸਾਡੀ ਆਵਾਜ਼ ਬਣਨਾ ਵਾ ਪਾਰਲੀਮੈਂਟ ਦੇ ਵਿੱਚ।
ਹੂੰ
ਜਿਹੜੇ ਅਸੀਂ ਤਰਲੇ ਲੈਂਦੇ ਸੀ ਕਿ ਯਾਰ ਸਾਡਾ ਕੋਈ ਲੀਡਰ ਨਹੀਂ ਹੈਗਾ, ਸਾਡੀ ਕੋਈ ਆਵਾਜ਼ ਚੁੱਕਣ ਵਾਲਾ ਨਹੀਂ ਹੈਗਾ, ਅਸੀਂ ਕਦੀ ਕਿਸੇ ਦੇ ਪਿੱਛੇ ਭੱਜੇ ਫਿਰਦੇ ਹਾਂ, ਕਦੀ ਕਿਸੇ ਦੇ ਪਿੱਛੇ। ਹੁਣ ਘੱਟੋ ਘੱਟ ਕੋਈ ਸਾਡੀ ਕੋਈ ਪੀੜ ਹੋਊਗੀ ਤੇ ਸਾਡਾ ਕੋਈ ਸੁਣਨ ਵਾਲਾ ਤੇ ਹੋਊਗਾ ਨਾ, ਕੋਈ ਸਾਡੀ ਆਵਾਜ਼ ਤੇ ਚੁੱਕੂਗਾ ਨਾ। ਮੈਨੂੰ ਇਹਨਾਂ ਪੀੜਾਂ ਦੇ ਕੋਈ ਦੁੱਖ ਨਹੀਂ, ਤੁਸੀਂ ਸੱਚ ਮੰਨਿਓ, ਮੇਰੇ ਚਿਹਰੇ ਤੋਂ ਤੁਸੀਂ ਖੁਸ਼ੀ ਵੇਖੋ।
ਹੂੰ
ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਮੈਂ ਜਿਸ ਕੰਮ ਵਾਸਤੇ ਆਇਆ ਸੀ, ਆਪਣੇ ਭਰਾ ਅੰਮ੍ਰਿਤਪਾਲ ਸਿੰਘ ਵਾਸਤੇ, bhai sarabjit singh ਵਾਸਤੇ, ਗੁਰੂ ਸਾਹਿਬ ਨੇ ਉਹਨਾਂ ਨੂੰ ਜਿਹੜੀ ਉਹ ਜਿੱਤ ਬਖਸ਼ੀ ਆ। ਤੇ ਮੇਰੇ ਵਰਗਾ ਇੱਕ ਨਿਕੰਮਾ ਜਿਹਾ, ਇੱਕ ਨਿਗੁਣਾ ਜਿਹਾ ਬੰਦਾ ਇਸ ਚੀਜ਼ ਦਾ, ਇਸ ਜਿੱਤ ਦਾ, ਇਸ ਇਤਿਹਾਸ ਦਾ ਇੱਕ ਪਾਤਰ ਬਣ ਗਿਆ ਜੀ।
ਹੂੰ ਇਹ ਕਿਸ ਤਰ੍ਹਾਂ ਤੁਹਾਡੇ ਨਾਲ ਇਹ ਘਟਨਾ ਕਿਸ ਤਰ੍ਹਾਂ ਵਾਪਰਦੀ ਹੈ, ਕੀ ਹੋਇਆ ਸਾਰਾ ਸਰੋਤਿਆਂ ਨੂੰ ਦੱਸਣਗੇ ਉਹ? ਕਿਉਂਕਿ ਬਹੁਤ ਜ਼ਿਆਦਾ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਆ। ਕਿਸ ਤਰ੍ਹਾਂ ਸਾਰੀ ਗੱਲ ਕਿੱਦਾਂ ਹੁੰਦੀ ਹੈ ਇਹ?
ਇਹ ਵੀਰ ਜੀ ਸ਼ੁਰੂਆਤ ਆ ਵੀ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਲ- ਖੁੱਲ੍ਹ ਕੇ ਬੋਲੋ। ਵੈਸੇ ਮਾਨ ਸਾਹਿਬ ਤੇ ਆ ਮਤਲਬ ਕ੍ਰੈਡਿਟ ਹਰ ਚੀਜ਼ ਦਾ ਲੈਂਦੇ ਨੇ, ਚਲੋ ਲੈਣਾ ਵੀ ਚਾਹੀਦਾ, ਇਸ ਵੇਲੇ ਮੌ- ਮੌਜੂਦਾ ਸਾਡੇ ਮੁੱਖ ਮੰਤਰੀ ਨੇ, ਪਰ ਬੋਲਣਾ ਸਾਨੂੰ ਸਾਡੇ ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਉਹਨਾਂ ਨੇ ਸਾਨੂੰ ਬੋਲਣਾ ਕਿਹਾ। ਉਹਨਾਂ ਨੇ ਜਦੋਂ ਬਾਬਰ ਨੂੰ ਜਾਬਰ ਕਿਹਾ, ਉਹਨਾਂ ਨੇ ਕਿਹਾ ਕਿ ਬੋਲਣਾ ਉਹਨਾਂ ਨੇ ਸਾਨੂੰ ਦੱਸਿਆ ਸਾਨੂੰ ਬੋਲਣਾ। ਬਾਬੇ ਨਾਨਕ ਤੋਂ, ਗੁਰੂ ਪਾਤਸ਼ਾਹ ਨਾਨਕ ਤੋਂ ਵੱਡਾ ਜਿਹੜਾ ਇਨਕਲਾਬੀ ਹੋਰ ਕੌਣ ਹੋ ਸਕਦਾ? ਸੋ ਬੋਲਣਾ ਉਹਨਾਂ ਨੇ ਦੱਸਿਆ, ਪਰ ਜਦੋਂ ਜੋਧਵੀਰ ਸਿੰਘ ਇਨਕਲਾਬ ਜਿੰਦਾਬਾਦ ਕਹਿੰਦਾ ਸੀ ਇਹਨਾਂ ਦੇ ਹੱਕ 'ਚ, ਉਦੋਂ ਸਹੀ ਸੀ, ਤੇ ਜਦੋਂ ਉਹਨੇ ਹਾ ਦਾ ਨਾਅਰਾ ਮਾਰਿਆ, ਉਹਨੇ ਆਪਣੇ ਪੰਜਾਬ ਦੀ ਗੱਲ ਕਰਨ ਲਈ ਬਾਂਹ ਚੁੱਕੀ ਤੇ ਉਸ ਬਾਂਹ ਦੇ ਉੱਪਰ ਜਿਹੜਾ ਉਹ ਉਹ ਜਿਹੜੇ ਉਹ ਇਹ ਉਹ ਜ਼ਖਮ ਮਿਲੇ ਤੇ ਉਹ ਬਾਕੀ ਤੁਹਾਡੇ ਸਾਹਮਣੇ ਹੀ ਆ।
ਇਹ ਇਹ ਕੀ ਇਹ ਉਹ ਨਤੀਜਾ ਮਿਲਿਆ ਤੁਹਾਨੂੰ ਜਿਹੜਾ ਤੁਸੀਂ bhai amritpalsingh ਜੀ ਦੇ ਹੱਕ 'ਚ ਇੱਥੇ ਆਏ ਹੋ, ਪ੍ਰਚਾਰ ਕੀਤਾ, ਇਹ ਉਹਨਾਂ ਲਈ ਆਵਾਜ਼ ਬੁਲੰਦ ਕੀਤੀ ਆ, ਉਹਦਾ ਜਿਹੜਾ ਤੁਹਾਨੂੰ ਇਨਾਮ ਦਿੱਤਾ ਗਿਆ ਇਹ?
ਮੈਂ ਵੀਰ ਜੀ ਕਿਸੇ ਪਰਸ ਇਕੱਲੇ ਪਰਸਨ ਵਾਸਤੇ ਨਹੀਂ ਆਵਾਜ਼ ਬਣਿਆ, ਮੈਂ ਆਪਣੀ ਕੌਮ ਵਾਸਤੇ, ਆਪਣੇ ਪੰਜਾਬ ਵਾਸਤੇ। ਠੀਕ ਆ, ਸੰਗਤ ਨੇ bhai amritpalsingh ਨੂੰ ਦਿੱਤੀ ਹੀ ਕਿ ਤੁਸੀਂ ਆਗੂ ਮੰਨਿਆ ਸੰਗਤ ਨੇ, ਤੇ ਮੈਂ ਵੀ ਉਸ ਸੰਗਤ ਦਾ ਇੱਕ ਹਿੱਸਾ। ਸੋ ਮੈਂ ਜਿਹੜੇ ਸੰਗਤ ਨੇ ਮੰਨਿਆ ਸੀ, ਸਾਡੇ ਉਮੀਦਵਾਰ ਸੀ, ਉਹਨਾਂ ਵਾਸਤੇ ਖੁੱਲ੍ਹ ਕੇ ਪ੍ਰਚਾਰ ਕੀਤਾ। ਪਿਛਲੀ ਵਾਰੀ ਮੈਂ ਝਾੜੂ ਦਾ ਪ੍ਰਚਾਰ ਕੀਤਾ ਸੀ ਬੜਾ ਖੁੱਲ੍ਹ ਕੇ, ਉਹ ਤੋਂ ਪੈਸੇ ਇਕੱਠੇ ਕਰ ਕਰ ਅਸੀਂ ਭੇਜੇ ਸੀ, ਤੇ ਐਰਕੀ ਜਿਹੜਾ ਉਹ ਮੈਂ ਦੂਜੇ ਪਾਸੇ ਖੜ ਗਿਆ, ਕਹਿ ਲਓ ਕਿ ਆਪਣੇ ਪੰਥ ਵਾਲੇ ਪਾਸੇ, ਆਪਣੇ ਪੰਜਾਬ ਵਾਲੇ ਪਾਸੇ ਖੜ ਗਿਆ, ਤੇ ਉਸ ਚੀਜ਼ ਦਾ ਮੈਨੂੰ ਬਿਲਕੁਲ ਉਸ ਚੀਜ਼ ਦਾ ਖਮਿਆਜਾ ਮੈਨੂੰ ਭੁਗਤਣਾ ਪਿਆ ਜੀ। ਜੀ।
ਕੀ ਤੁਸੀਂ ਉਦੋਂ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਪਹਿਲੀ ਵਾਰ ਪੰਜਾਬ ਆਉਂਦੇ ਹੋ ਵਿਦੇਸ਼ਾਂ ਤੋਂ, ਅਮਰੀਕਾ ਤੋਂ ਆਏ ਹੋ ਤੁਸੀਂ?
ਨਹੀਂ ਨਹੀਂ, ਹਾਂਜੀ, ਪੰਜਾਬ 'ਚ ਸਰਕਾਰ ਬਣਨ ਤੋਂ ਬਾਅਦ ਮੈਂ ਪਹਿਲੀ ਵਾਰੀ ਆਇਆ ਵਾਂ, ਪਰ ਆਮ ਆਦਮੀ ਵਾਸਤੇ ਪਾਰਟੀ ਵਾਸਤੇ ਮੈਂ ਪ੍ਰਚਾਰ ਜਿਹੜਾ ਵਾ ਇਹਨਾਂ ਦਾ ਤੁਸੀਂ ਦੋ ਹਜ਼ਾਰ ਤੇਰਾਂ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਚੌਦਾਂ ਤੋਂ ਮਾਨ ਸਾਹਿਬ ਨੂੰ ਪਹਿਲੀ ਵਾਰੀ ਐਮ ਪੀ ਬਣਨ ਦੀਆਂ ਸਲਾਹਾਂ ਤੋਂ ਲੈ ਕੇ ਮਾਨ ਸਾਹਿਬ ਨੂੰ ਸੀ ਐਮ ਕੈਂਡੀਡੇਟ ਦੀਆਂ ਹੀ ਸਲਾਹਾਂ ਕੀਤੀਆਂ, ਯਾਰ ਇਹਨੂੰ ਆਪਾਂ ਕਿੱਦਾਂ ਇਹਨੂੰ ਪ੍ਰੈਜ਼ੈਂਟ ਕਰਨਾ, ਇਹਦੀਆਂ ਫੋਟੋਆਂ ਬਣਾਈਆਂ ਮੈਂ ਬਲਤੇਜ ਪੰਨੂ ਹੁਣਾਂ ਨਾਲ ਰਲ ਕੇ, ਸਾਰਿਆਂ ਨੇ ਸਾਰਾ ਕੁਝ ਕੀਤਾ। ਮਤਲਬ ਮੈਂ ਵਿੱਚ ਗੇੜਾ ਮਾਰਦਾ ਰਿਹਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਆਇਆ ਆਮ ਆਦਮੀ ਪਾਰਟੀ ਦਾ ਝੰਡਾ ਲੈ ਕੇ, ਬੜਾ ਲੱਖਾਂ ਡਾਲਰ ਇਕੱਠੇ ਕਰਕੇ। ਮੈਂ ਤੇ ਮੇਰੀ ਔਕਾਤ ਨਹੀਂ ਇੰਨੀ ਕਿ ਮੈਂ ਕੋਈ ਬਾਹਲੇ ਦੇ ਸਕਦਾ ਵਾਂ, ਮੈਂ ਤੇ ਕਿਰਤ ਕਰਕੇ ਬਾਕੀ ਆਪਣੇ ਬਾਹਰਲਿਆਂ ਪਰਦੇਸੀ ਭਰਾਵਾਂ ਕੋ, ਟਰੱਕਾਂ ਚਲਾਉਣ ਵਾਲਿਆਂ ਕੋ ਸੌ ਸੌ ਮੰਗ ਕੇ, ਗੁਰੂ ਘਰਾਂ 'ਚ ਖਲੋ ਕੇ ਸੰਗਤ ਦਾ ਪੈਸਾ, ਗੁਰੂ ਦਾ ਸੰਗਤ ਦਾ ਪੈਸਾ ਜਿਹੜਾ ਆਪਣੇ ਪੰਜਾਬ ਦੀ ਖਾਤਰ ਇਹਨਾਂ ਨੂੰ ਇਕੱਠਾ ਕਰ ਕਰ ਦਿੱਤਾ, ਤੇ ਉਦੋਂ ਮੈਂ ਇਹਨਾਂ ਦੀ ਸਪੋਰਟ ਕੀਤੀ। ਤੇ ਐਰਕੀ ਜਿਹੜੀ ਉਹ bhai amritpalsingh ਤੇ ਪੰਥ ਦੀ ਸਪੋਰਟ ਕੀਤੀ, ਤੇ ਜਿਹੜਾ ਉਹ ਮੈਨੂੰ ਲੱਗਦਾ ਕਿ ਉਹ ਇਹਨਾਂ ਨੂੰ ਇਹ, ਕਿਉਂਕਿ ਮਾਨ ਸਾਹਿਬ ਕਹਿੰਦੇ ਸੀ ਕਿ ਤੇਰਾਂ ਜ਼ੀਰੋ ਕਰਨੀ ਆ, ਤੇ ਪਰ ਉਹ ਏਕਾ ਨਾਲੋਂ ਲਹਿ ਗਿਆ ਤੇ ਸਿਰਫ ਤਿੰਨ ਹੀ ਰਹਿ ਗਈਆਂ, ਤੇ ਉਹ ਸੱਟ ਬੜੀ ਜਿਹੜੀ ਆ ਉਹ ਕਰਾਰੀ ਵੱਜੀ। ਔਰ ਸਾਡੀ ਸੀਟ ਸਭ ਤੋਂ ਹੌਟ ਸੀਟ ਸੀ, ਸਾਰੇ ਵਰਲਡ ਨੇ ਵੇਖੀ, ਔਰ ਇੱਕ ਬਾਹਰੋਂ ਆਣ ਕੇ ਬੰਦਾ ਪ੍ਰਚਾਰ ਕਰੇ ਔਰ ਸਭ ਤੋਂ ਵੱਡੀ ਲੀਡ ਤੇ ਹੀ ਜਿੱਤੇ ਆ ਇਹ ਸੀਟ, ਤੇ ਫਿਰ ਤੁਹਾਨੂੰ ਪਤਾ ਕਿ ਦੁੱਖ ਤਾਂ ਹੁੰਦਾ ਹੀ ਆ ਸੱਟ ਜਦੋਂ ਕੋਈ ਵੱਜੇ। ਨਾਲੇ ਕਹਿੰਦਾ ਉਹ ਫਿਲਮ ਦਾ ਡਾਇਲੌਗ ਹੀ ਨਾ ਕਿ ਜਦੋਂ ਆਪਣਾ ਦੋਸਤ ਫੇਲ ਹੋ ਜੇ ਉਦੋਂ ਦੁੱਖ ਹੁੰਦਾ ਵਾ, ਪਰ ਜੇ ਆਪਣਾ ਦੋਸਤ ਫਸਟ ਆ ਜੇ ਨਾ ਫਿਰ ਤੇ ਬੜਾ ਜ਼ਿਆਦਾ ਦੁੱਖ ਹੁੰਦਾ ਵਾ। ਇਹ ਕੰਮ ਹੋ ਗਿਆ, ਆਪਣਾ ਦੋਸਤ ਐਰਕੀ ਫਸਟ ਆ ਗਿਆ ਤੇ ਉਹ ਬੜਾ ਜ਼ਿਆਦਾ ਦੁੱਖ ਹੋਇਆ, ਤਾਂ ਕਰਕੇ ਕੰਮ ਖਰਾਬ ਹੋ ਗਿਆ ਮੈਨੂੰ ਲੱਗਦਾ।
ਹੂੰ ਹੂੰ ਪ੍ਰਚਾਰ ਤੁਸੀਂ ਇਹਨਾਂ ਵਾਸਤੇ ਕਹਿ ਰਹੇ ਹੋ ਸਤਾਰਾਂ ਤੋਂ ਸਟਾਰਟ ਕੀਤਾ ਹੈ, ਪਹਿਲਾਂ ਵੀ ਤੁਸੀਂ ਪ੍ਰਚਾਰ ਕਰਦੇ ਰਹੇ ਹੋ, ਚੌਦਾਂ ਤੋਂ ਚੌਦਾਂ ਤੋਂ ਸਟਾਰਟ ਕੀਤਾ ਹੈ, ਤੇ ਉਦੋਂ ਬਾਈ ਜੀ ਇਦਾਂ ਦੇ ਹਾਲਾਤ ਨਹੀਂ ਬਣੇ, ਤੁਸੀਂ ਪੰਜਾਬ ਆਉਂਦੇ ਰਹੇ ਹੋਵੋਗੇ, ਫਿਰ ਤਾਂ ਵਾਕਈ ਬਦਲਾਅ ਆ ਗਿਆ।
ਚੌਦਾਂ ਤੋਂ, ਦੋ ਹਜ਼ਾਰ ਚੌਦਾਂ ਤੋਂ, ਹਾਂਜੀ।
ਜਿਹੜਾ ਕਹਿ ਰਹੇ ਸੀ ਕਿ ਬਦਲਾਅ ਆਉਣਾ ਹੈ, ਉਹ ਬਦਲਾਅ ਦੀਆਂ ਨਿਸ਼ਾਨੀਆਂ ਤੁਹਾਡੇ ਚਿਹਰੇ ਤੇ, ਤੁਹਾਡੀਆਂ ਬਾਹਾਂ ਤੇ ਦਿਖ ਰਹੀਆਂ ਨੇ।
ਤੁਸੀਂ ਸੱਚ ਜਾਣਿਓ, ਜਿੰਨਾ ਅੱਜ ਆਖਾ ਬਾਦਲ ਸਾਹਿਬ ਨੂੰ ਉੱਠ ਤੱਕ ਆਪਣਾ ਪੰਜਾਬ, ਹਰ ਸ਼ਹਿਰ 'ਚ ਨਸ਼ਾ ਵੇਖਦਾ, ਪਿੰਡ ਪਿੰਡ ਵਿੱਚ ਬਣੇ ਸ਼ਰਾਬ, ਨੰਨੇ ਸ਼ਹਿਰਾਂ ਨੂੰ ਬਚਾਉਣ ਲਈ ਤੁਹਾਡੀ ਨਹੁੰ ਪਾਉਂਦੀ ਸੀ ਵੈਣ, ਜਿਹੜੀ ਤਰਨ ਤਾਰਨ ਵਿੱਚ ਰੋਲਤੀ ਉਹ ਵੀ ਸੀ ਕਿਸੇ ਦੀ ਭੈਣ, ਮਨਪ੍ਰੀਤ ਪਾਰਟੀ ਵਿੱਚੋਂ ਕੱਢਤਾ। ਮਤਲਬ ਆਹ ਕੁਝ ਯੋਧਾ ਬੋਲਦਾ ਰਿਹਾ ਅਕਾਲੀ ਦਲ ਦੇ ਰਾਜ ਦੇ ਵਿੱਚ।
ਹੂੰ
ਪੁੱਤ ਭੜੋਲੇ ਪਾਲੋ, ਪੁੱਤ ਬਚਾਲੋ, ਨੀਲੀ ਬੱਤੀ ਵਾਲਾ ਆ ਰਿਹਾ, ਮਜੀਠਾ ਚਿੱਟਾ ਵਕਾ ਰਿਹਾ, ਪੁੱਤ ਭੜੋਲੇ ਪਾਲੋ, ਬੱਚੇ ਆਪਣੇ ਬਚਾ ਲਓ, ਮਜੀਠਾ ਚਿੱਟਾ ਵਕਾ ਰਿਹਾ। ਇਹ ਅਕਾਲੀ ਦਲ ਦੇ ਰਾਹ 'ਚ ਬੋਲ ਕੇ ਮੈਂ ਪੰਜਾਬ ਆਉਂਦਾ ਰਿਹਾ। ਮੈਂ ਇੱਥੋਂ ਜਿੱਦਾਂ ਆਉਂਦਾ ਰਿਹਾ ਉੱਦਾਂ ਹੀ ਜਹਾਜ਼ੇ ਚੜ੍ਹਦਾ ਰਿਹਾ। ਕਦੀ ਵੀ ਉਹਨਾਂ ਦੀ ਸਰਕਾਰ ਮਜੀਠੀਏ ਵਰਗਾ ਕੋਈ ਧੱਕੜ ਨਾ ਤੇ ਧਾਕੜ ਲੀਡਰ ਹੈਗਾ ਕੋਈ, ਤੇ ਨਾ ਮਜੀਠੀਏ ਹੋਣਾ ਵਰਗੀ ਕਿਸੇ ਨੇ, ਮਤਲਬ ਸਿੱਧੀ ਗੱਲ ਆ ਵੀ ਬਦਮਾਸ਼ੀ ਕਰ ਲੈਣੀ, ਜਿਹੜੀ ਉਹਨੇ ਬਲ ਠੋਕ ਵਜਾ ਕੇ ਕੀਤੀ ਉਹ ਕੀਤੀ, ਪਰ ਉਹਨਾਂ ਨੇ ਐਸੀ ਨੀਚ ਕੰਮ ਨਹੀਂ ਕੀਤਾ।
ਹੂੰ
ਅਸੀਂ ਇਹਨਾਂ ਝਾੜੂ ਵਾਲਿਆਂ ਦਾ ਪ੍ਰਚਾਰ ਦੌਰਾਨ ਬੜਾ ਕੁਝ ਆ ਤੁਹਾਨੂੰ ਦੱਸਣਿਆ ਵੀ ਇਸ ਪੱਧਰ ਤੱਕ ਜਾ ਕੇ ਕਵਿਤਾਵਾਂ ਲਿਖੀਆਂ, ਹੋਰ ਬੜਾ ਕੁਝ ਲਿਖਿਆ। ਜੁੱਤੀ ਮੁਹਿੰਮ ਚਲਾਈ ਬਲਤੇਜ ਪੰਨੂ ਉਹਨਾਂ ਦੇ ਕਹਿਣ ਤੇ, ਜਦੋਂ ਵਿਕਰਮ ਨੇ ਜੁੱਤੀ ਸੁੱਟੀ ਸੀ, ਅਸੀਂ ਜੁੱਤੀ ਮੁਹਿੰਮ ਚਲਾਈ। ਪੰਜ ਹਜ਼ਾਰ ਲੋਕਾਂ ਨੇ ਵੀਡੀਓ ਭੇਜੀਆਂ ਮੈਨੂੰ, ਬੜੀ ਮੇਰੀ ਉਹ ਵੀਡੀਓ ਹੋਈ ਸੀ ਵਾਇਰਲ। ਉਦੋਂ ਮੈਂ ਪੰਜਾਬ ਆਇਆ, ਯਾਰ ਇਹਨਾਂ ਨੇ ਮੈਨੂੰ ਕੁਝ ਨਹੀਂ ਆਖਿਆ। ਅਕਾਲੀ ਚਾਹੁੰਦੇ ਤੇ ਮੈਨੂੰ ਜਿੰਨਾ ਮਰਜ਼ੀ ਧੂ ਸਕਦੇ, ਰਗੜ ਸਕਦੇ ਸੀ। ਤੇ ਇਹ ਬਦਲਾਅ ਵਾਕਿਆ ਹੀ ਹੁਣ ਆਇਆ ਵਾ ਬਦਲਾਅ ਇਸ।
ਤੁਸੀਂ ਤੁਸੀਂ ਕਿਸ ਤਰ੍ਹਾਂ ਮੰਨਦੇ ਹੋ ਕਿ ਇਹ ਆਮ ਆਦਮੀ ਪਾਰਟੀ ਵੱਲੋਂ ਹੀ ਕਰਵਾਇਆ ਗਿਆ ਹੈ? ਹੋਰ ਵੀ ਕੋਈ ਕਾਰਨ ਹੋ ਸਕਦਾ, ਲੁੱਟ ਖੋਹ ਦਾ ਵੀ ਕਾਰਨ ਹੋ ਸਕਦਾ, ਤੁਸੀਂ ਕਹਿ ਰਹੇ ਹੋ ਸਮਾਨ ਵੀ ਲੁੱਟ ਖੋਹ ਹੋਇਆ ਤੁਹਾਡਾ।
ਜੀ ਸਮਾਨ ਲੁੱਟ ਖੋਹ ਹੋਇਆ, ਪਰ ਜਿਹੜਾ ਉਹਨਾਂ ਚੋਂ ਇੱਕ ਵੀਰ ਮੈਂ ਪਛਾਣਿਆ ਵਾ, ਉਹ ਇੱਥੇ ਉਹਨਾਂ ਦੇ ਬੜੇ ਹੋਲਡਿੰਗ ਬੋਰਡ ਵੀ ਲੱਗੇ, ਉਹਨਾਂ ਦੇ ਚਾਚਾ ਜੀ ਬਾਹਰੋਂ ਆਏ ਨੇ, ਉਹ ਇੱਥੋਂ ਟਿਕਟ ਦੇ ਉਮੀਦਵਾਰ ਦਾਅਵੇਦਾਰ ਸੀ।
ਹੂੰ ਹੂੰ
ਉਹ ਤਾਂ ਕਹਿੰਦੇ ਵੀ ਮੈਨੂੰ ਮਿਲ ਗਈ ਆ ਐਮਪੀ ਦੀ ਟਿਕਟ ਤੇ ਬਸ ਤੁਸੀਂ ਮੈਨੂੰ ਮੇਰੇ ਨਾਲ ਤੁਰੋ, ਝਾੜੂ ਨੂੰ ਵੋਟਾਂ ਪਾਓ ਤੇ ਸਰਪੰਚੀ ਤੁਹਾਨੂੰ ਦਵਾਉਂਗਾ। ਪਰ ਉਹਨਾਂ ਨੂੰ ਮੁੜ ਕੇ ਐਂਡ 'ਚ ਨਹੀਂ ਮਿਲੀ, ਐਂਡ 'ਚ ਝਾੜੂ ਦਾ ਜਿਹੜਾ ਹੋਰ ਕੈਂਡੀਡੇਟ ਆ ਗਿਆ ਤੇ ਉਹ ਬੰਦੇ ਦੀ ਮੈਨੂੰ ਪਛਾਣ ਸੀ, ਉਹ ਐਮ ਐਲ ਏ ਸਾਹਿਬ ਦੇ ਨਾਲ ਫਿਰਦਾ ਰਿਹਾ। ਹੁਣ ਜਿਹੜੀ ਥਾਣੇ ਜਿਹੜੀ ਆ ਉਹ ਐਫ ਆਈ ਆਰ ਨਹੀਂ ਕੱਟਣ ਡਿਆ, ਉਹ ਹੋਲਡ ਤੇ ਪਾ ਦਿੱਤੀ ਗਈ ਆ। ਸਵੇਰ ਦਾ ਬਿਆਨ ਲੈ ਕੇ ਗਏ ਆ, ਉਹ ਸਾਨੂੰ ਦਬਾਅ ਪਾਉਣ ਡਏ ਆ। ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰਨ ਡਿਆ, ਪਰ ਪੁਲਿਸ ਪ੍ਰਸ਼ਾਸਨ ਦੇ ਦਬਾਅ ਪੈਣ ਡਿਆ ਵਾ ਸਾਡੇ ਤੇ, ਰਾਜ ਰਾਜੀਨਾਮੇ ਦਾ ਜਿਹੜਾ ਉਹ ਦਬਾਅ ਪੈਣ ਡਿਆ ਵਾ। ਮੈਂ ਹੁਣ ਹੀ ਵੇਟ ਕਰੂੰਗਾ, ਨਹੀਂ ਤੇ ਫਿਰ ਸਵੇਰੇ ਮੈਂ U S A high commission ਉੱਥੇ ਪੇਸ਼ ਹੋਊਂਗਾ ਤੇ ਫਿਰ ਨਾਲ ਮੈਂ ਆਪਣੀ ਸੰਗਤ ਨੂੰ ਅਪੀਲ ਕਰੂੰਗਾ ਕਿ ਜੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨਾ, ਸਿੱਖ ਪੰਥ ਦੀ ਗੱਲ ਕਰਨ ਲਈ ਯੋਧੇ ਦਾ ਦੋਸ਼ ਆ, ਤੇ ਫਿਰ ਉਹ ਰਾਜੀਨਾਮਾ ਕਹਿੰਦੇ ਆ, ਤੇ ਮੈਂ ਮੈਨੂੰ ਸੰਗਤ ਕਹਿ ਦੇ, ਮੈਂ ਦੋਵੇਂ ਹੱਥ ਜੋੜ ਕੇ ਨੰਗੇ ਪੈਰੀ ਭੁੰਜੇ ਬਹਿ ਕੇ ਝੋਲੀ 'ਚ ਜਿਹੜਾ ਉਹ ਮਾਫੀ ਮੰਗ ਕੇ ਤੇ ਜੋ ਤੁਸੀਂ ਆਖੋਗੇ ਉਹ ਮੈਂ ਪਵਾ ਲੂੰਗਾ। ਪਰ ਜੇ ਸੰਗਤ ਗੁਰੂ ਦੀ ਨਾਨਕ ਨਾਮ ਲੇਵਾ ਸੰਗਤ ਇਹ ਕਹਿੰਦੀ ਆ ਕਿ ਯੋਧੇ ਨੇ ਪੰਥ ਦੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਕੇ ਕੋਈ ਗਲਤੀ ਨਹੀਂ ਕੀਤੀ, ਤੇ ਫਿਰ ਮੈਂ ਇਨਸਾਫ ਦੀ ਜਿਹੜੀ ਉਹ ਮੰਗ ਕਰਦਾ ਵਾਂ। ਇਨਸਾਫ ਇਨਸਾਫ ਇੱਕੀਆਂ ਸਾਲਾਂ ਬਾਅਦ ਊਧਮ ਸੌ ਨੇ ਵੀ ਕੀਤਾ ਸੀ ਲੰਡਨ 'ਚ ਜਾ ਕੇ।
ਹੂੰ
ਇਨਸਾਫ ਇੱਕੀਆਂ ਸਾਲਾਂ ਬਾਅਦ ਸਰਦਾਰ ਊਧਮ ਸਿੰਘ ਸੁਨਾਮ ਊਧਮ ਸਿੰਘ ਕੰਬੋਜ ਨੇ ਕੀਤਾ ਸੀ ਪਿਸਤੌਲ ਦੇ ਨਾਲ। ਪਰ ਮੈਂ ਉਹ ਰਾਹ ਦੀ ਗੱਲ ਨਹੀਂ ਕਰਦਾ। ਮੈਨੂੰ ਜੇ ਅਸੀਂ ਸਰਦਾਰ ਸ਼ਹੀਦ ਊਧਮ ਊਧਮ ਸਿੰਘ ਦੀ ਗੱਲ ਕਰਦੇ ਆ, ਕਰਤਾਰ ਸਿੰਘ ਸਰਾਭੇ ਦੀ ਗੱਲ ਕਰਦੇ ਆ, ਗਦਰੀ ਬਾਬਿਆਂ ਦੀ ਗੱਲ ਕਰਦੇ ਆ, ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਦੇ ਆ, ਮਾਨ ਸਾਹਿਬ ਸੰਵਿਧਾਨ ਦੀ ਗੱਲ ਕਰਦੇ ਨੇ, ਤੇ ਉਸ ਸੰਵਿਧਾਨ ਦਾ ਮੇਰੇ ਮੇਰਾ ਵੀ ਓਨਾ ਹੱਕਦਾਰ ਆ, ਮੈਂ ਵੀ ਉਸ ਦੇਸ਼ ਦਾ ਵਾਸੀ ਆ। ਮੈਂ ਉਸ ਗੋਲੀ ਵਾਲੇ ਪਾਸੇ ਨਾ ਜਾਂਦਾ ਆ। ਮਾਨ ਸਾਹਿਬ ਕਹਿੰਦੇ ਹੁੰਦੇ ਨਾ ਕਿ ਹਰੇ ਪੈਨ, ਮਾਨ ਸਾਹਿਬ ਮੈਂ ਤੁਹਾਡੇ ਹਰੇ ਪੈਨ ਤੇ ਮੈਂ ਉਹਦੇ ਇਨਸਾਫ ਦੀ ਉਡੀਕ ਕਰਾਂਗਾ ਕਿ ਉਹਦਾ ਸਾਨੂੰ ਇਨਸਾਫ ਮਿਲੇ, ਨਹੀਂ ਤਾਂ ਫਿਰ ਮੇਰਾ ਗੁਰੂ ਪਾਤਸ਼ਾਹ, ਮੇਰਾ ਪਿਤਾ, ਮੇਰਾ ਕਲਗੀਆਂ ਵਾਲਾ ਪੁੱਤਰਾਂ ਦਾ ਦਾਨੀ, ਫਿਰ ਉਹਦੀ ਕਚਹਿਰੀ 'ਚ ਤਾਂ ਇਨਸਾਫ ਫਿਰ ਹੋਊਗਾ ਹੀ।
ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ। ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਸੀਗੇ ਸੀਐਮ ਸਾਹਿਬ ਕਿ ਗੋਰੇ ਆ ਕੇ ਇੱਥੇ ਨੌਕਰੀਆਂ ਕਰਨਗੇ, ਤੁਸੀਂ ਬਾਹਰੋਂ ਆਏ ਹੋ, ਤੁਹਾਡਾ ਆਪਣਾ ਦੇਸ਼ ਸੀਗਾ, ਇੱਥੇ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਆ, ਤੁਹਾਡੇ ਨਾਲ ਇਹ ਹਾਲ ਹੋਇਆ, ਉਹ ਤਾਂ ਕਹਿੰਦੇ ਸੀਗੇ ਗੋਰੇ ਆਉਣਗੇ ਇੱਥੇ।
ਜੀ ਜੀ ਬਿਲਕੁਲ ਗੋਰੇ ਆਉਣਗੇ, ਆਪਣਾ ਉਹ ਰੋਬਰਟ ਬਿਲੀਅਨ ਨੂੰ ਨਹੀਂ ਆਉਣਗੇ, ਕਾਇਆ ਜੂਲੀਅਟ ਨੂੰ ਨਹੀਂ ਆਉਣਗੇ, ਜਿੰਨੇ ਮਰਜ਼ੀ ਜਿਨ੍ਹਾਂ ਨੂੰ ਸੱਦੋ, ਪਰ ਗੋਰਿਆਂ ਕੋ ਵੱਢ ਟੁੱਕ ਕੇ ਉਹਨਾਂ ਦੇ ਹੱਥ ਤੇ ਉਹਨਾਂ ਕੋ ਕੰਮ ਕਿੱਦਾਂ ਕਰਾਵਾਂਗੇ ਆਪਾਂ ਫਿਰ? ਉਹ ਕਿੱਦਾਂ ਸਣੀ ਕਿੱਦਾਂ ਰਲਾਉਣਗੇ, ਉਹ ਮੱਝਾਂ ਗਾਵਾਂ ਕਿੱਦਾਂ ਬੰਨਣਗੇ, ਉਹ ਕਿੱਕਲੀ ਕਿੱਦਾਂ ਪਾਉਣਗੇ, ਉਹ ਗੱਲਾਂ ਕਿੱਦਾਂ ਸੁਣਾਉਣਗੇ ਗੋਰੇ, ਉਹ ਕਿੱਦਾਂ ਆਵਾਜ਼ ਮਾਰਿਆ ਕਰਨਗੇ ਫਿਰ ਜੇ ਉਹਨਾਂ ਦੀ ਕੁੱਟਮਾਰ ਹੋਈ ਤੇ? ਫਿਰ ਇੱਦਾਂ ਨਾ ਨਾ ਐਨ ਆਰ ਆਈਆਂ ਨੂੰ ਕੁੱਟਣ। ਅੱਗੇ ਇੱਕ ਐਨ ਆਰ ਆਈ ਬੀਬੀ ਦੀ ਕੋਠੀ ਨੱਪੀ ਸੀ ਉਹ ਵੱਡੀ ਧੌਣ ਵਾਲੀ ਬੀਬੀ ਨੇ, ਤੇ ਉਦੋਂ ਵੀ ਉਹਦੇ ਖਿਲਾਫ ਬੋਲਿਆ ਸੀ। ਉਦੋਂ ਵੀ ਕਹਿੰਦੇ ਸੀ ਵੀ ਉਹ ਵੀ ਐਨ ਆਰ ਆਈਆਂ ਨੂੰ ਚੰਗਾ, ਸਾਨੂੰ ਮਤਲਬ ਸਾਡੇ ਵੀ ਇਨਕਲਾਬ ਬੜਾ ਫਸਿਆ ਸੀ ਐਨ ਆਰ ਆਈਆਂ ਦੇ, ਅਸੀਂ ਬੜਾ ਰੁਪਈਆ ਇਕੱਠਾ ਕਰ ਕਰ ਘੱਲਿਆ। ਤੇ ਇਹ ਮਤਲਬ ਉਹ ਪਹਿਲਾਂ ਸਾਨੂੰ ਇਹਨਾਂ ਇਨਾਮ ਦਿੱਤਾ ਸੀ, ਤੇ ਆਹ ਹੁਣ ਜਿਹੜਾ ਮਾਨ ਸਾਹਿਬ ਮਿੱਠੀਆਂ ਮਿਰਚਾਂ ਕਹਿੰਦੇ ਹੁੰਦੇ ਆ, ਤੇ ਆਹ ਕੁਲਫੀ ਗਰਮਾ ਗਰਮ ਇੱਧਰ ਹੁਣ ਹੋ ਗਈ ਆ। ਮੈਨੂੰ ਲੱਗਦਾ ਡਰਾਉਣ ਡਿਆ ਐਨ ਆਰ ਆਈਆਂ ਨੂੰ। ਮੈਨੂੰ ਜਦੋਂ ਉੱਥੇ ਕੁੱਟਮਾਰ ਕਰਦੇ ਉਦੋਂ ਗਾਲਾਂ ਵੀ ਕੱਢਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਾ ਨਾਂ ਲੈ ਕੇ ਮਾਂ ਦੀਆਂ, ਤੇ ਮੈਨੂੰ ਕਹਿੰਦੇ ਸੀ ਕਿ ਵੀ ਤੂੰ ਉੱਧਰ ਮੁੱਖ ਮੰਤਰੀ ਸਾਹਿਬ ਦੇ ਵੀ ਵਿਰੁੱਧ ਬੋਲਿਆ ਤੇ ਪੁੱਤ ਉਹਨਾਂ ਨੂੰ ਇੱਕ ਅਸਲ 'ਚ ਉਹਨਾਂ ਨੂੰ ਨਾ ਬੜਾ ਸੌਫਟ ਟਾਰਗੇਟ ਆ ਐਨ ਆਰ ਆਈ ਵੀ ਇਹਨਾਂ ਦੇ ਹੁਣ ਜਿਹਦਾ ਪੁਲਿਸ ਦਬਾਅ ਦੇ ਵਿੱਚ ਆ ਵੀ ਕ੍ਰੋਸ ਪਰਚਾ ਕਰਾ ਦੋ ਤੇ ਆਪੇ ਇੱਥੇ ਰੁਲਦਾ ਫਿਰੂਗਾ।
ਹੂੰ ਹੂੰ
ਤੇ ਮਤਲਬ ਇਦਾਂ ਦੀ ਇਹਨਾਂ ਦੀ ਨੀਅਤ ਆ, ਇੱਥੋਂ ਦੀ ਬੜੀ ਗੰਦੀ ਰਾਜਨੀਤੀ ਆ। ਤੇ ਬਾਕੀ ਬਾਹਰ ਬੈਠੀ ਸੰਗਤ ਵੇਖਣ ਹੀ ਡਈ ਆ। ਮੈਨੂੰ ਮੈਨੂੰ ਆਪਣੇ ਗੁਰੂ ਤੇ ਤੇ ਸੰਗਤ ਤੇ ਬੜਾ ਭਰੋਸਾ, ਜਿਨ੍ਹਾਂ ਨੇ ਇੱਕ ਲੱਖ ਚੁਰਾਨਵੇਂ ਹਜ਼ਾਰ ਵੋਟਾਂ ਉਹਨਾਂ ਲੋਕਾਂ ਨੇ ਲੀਡ ਦਵਾਈ ਹੈ ਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਮੈਨੂੰ ਉਸ ਕੱਲੇ ਕੱਲੇ ਉਸ ਮੈਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਆ।
ਹੂੰ
ਮੈਨੂੰ ਉਸ ਕੱਲੇ ਕੱਲੇ ਸਿੱਖ ਤੇ ਉਸ ਕੱਲੇ ਕੱਲੇ ਪੰਜਾਬ ਦੇ ਵਾਸਤੇ ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਥਕ ਜਾਣ ਕੇ ਵੋਟ ਪਾਈ ਆ। ਜੇ ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਮਤਲਬ ਉਹਦਾ ਆਪਣਾ ਘਰ ਛੱਡ ਕੇ, ਆਪਣਾ ਅਮਰੀਕਾ 'ਚੋਂ ਕੰਮ ਛੱਡ ਕੇ, ਲੋਕੀ ਉੱਥੇ ਵਾਹੋ ਦਾਈ ਪੈਸੇ ਕਮਾਉਣ ਡਏ ਆ, ਮੈਂ ਘਰ ਦੇ ਵੀ ਨਾਰਾਜ਼ ਕੀਤੇ, ਭੈਣਾਂ ਵੀ ਰੋਣ ਡੀਆਂ, ਮੇਰੀ ਮਾਂ ਵੀ ਦੁਖੀ ਆ, ਮੇਰਾ ਪਰਿਵਾਰ ਵੀ ਦੁਖੀ ਆ, ਮੇਰੇ ਲਾਗੇ ਭਰਾ ਬੈਠੇ ਆ, ਉਹ ਵੀ ਮੇਰੇ ਮੂੰਹ ਵੱਲ ਵੇਂਹਦੇ ਆ ਵੀ ਮਤਲਬ ਬੜਾ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਮੈਂ ਬੜਾ ਲੱਕੀ ਆ ਕਿ ਮੈਂ ਬੜੇ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਮੇਰਾ ਜਨਮ ਹੋਇਆ। ਮੇਰੇ ਭਰਾ ਛੇ, ਮੇਰੇ ਡੈਡੀ ਨੇ ਭਰਾ ਨੇ, ਮੇਰੇ ਚਾਚੇ ਤਾਇਆਂ ਦੇ ਪੁੱਤ ਮੇਰੇ ਆਸੇ-ਪਾਸੇ ਬੈਠੇ ਆ, ਹੋਰ ਕੋਈ ਨਹੀਂ ਮਗਰ ਆਇਆ। ਜਿਨ੍ਹਾਂ ਲਈ ਮੈਂ ਪੈਸੇ ਇਕੱਠੇ ਕਰ ਕਰ ਘੱਲੇ ਐਮ ਐਲ ਏ, ਜਿਹਦੀ ਟਿਕਟ ਵਾਸਤੇ ਮੈਂ ਭਗਵੰਤ ਮਾਨ ਨਾਲ ਲੜ ਪਿਆ, ਉਹ ਮੰਤਰੀ ਉਹ ਮੰਤਰੀ ਫੋਨ ਕਰਨ ਡਿਆ ਥਾਣੇ ਕਿ ਪਰਚਾ ਡੱਕ ਦਿਓ।
ਹੂੰ
ਵੇਖੋ, ਪਰ ਮੈਨੂੰ ਆਪਣੀ ਸੰਗਤ ਦੇ ਅੱਗੇ, ਮੈਂ ਗੁਰੂ ਅੱਗੇ ਤੇ ਆਪਣੀ ਸੰਗਤ ਦੇ ਅੱਗੇ, ਮੈਂ ਕਿਸੇ ਕੁਰਸੀ ਅੱਗੇ ਨਹੀਂ ਹੱਥ ਜੋੜਦਾ, ਨਾ ਮੈਨੂੰ ਲੋੜ ਆ। ਮੈਂ ਆਪਣੀ ਸੰਗਤ ਅੱਗੇ, ਉਸ ਕੱਲੇ ਕੱਲੇ ਇਨਸਾਨ ਅੱਗੇ ਹੱਥ ਜੋੜਦਾ ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਆ, ਕਿ ਤੁਸੀਂ ਆਪਣੇ ਮਤਲਬ ਭਰਾ ਦੇ ਮੇਰੇ ਮੇਰੇ ਦਿਲੋਂ ਦੁੱਖ ਨਿਕਲਣ ਡਿਆ ਵਾ। ਮੈਨੂੰ ਆ ਕੁੱਟ ਕੱਟਦਾ ਨਹੀਂ ਕੋਈ। ਹਾਰ ਉਦੋਂ ਮੰਨਾਂਗੇ ਜਦੋਂ ਸਾਡੇ ਹੱਥੋਂ ਕਿਰਪਾਨ ਛੁੱਟੂਗੀ। ਅਸੀਂ ਕੱਲ੍ਹ ਵੀ ਮੈਦਾਨ ਦੇ ਵਿੱਚ ਹੀ, ਅੱਜ ਵੀ ਮੈਦਾਨ ਦੇ ਵਿੱਚ ਆ, ਕੱਲ੍ਹ ਵੀ ਮੈਦਾਨ ਦੇ ਵਿੱਚ ਮਿਲਾਂਗੇ। ਅਸੀਂ ਹਾਰ ਉਦੋਂ ਮੰਨਾਂਗੇ ਜਦੋਂ ਸਾਡੇ ਗੁਰੂ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਨੇ ਸਾਨੂੰ ਹਥਿਆਰ ਬਖਸ਼ੇ ਆ। ਜਦੋਂ ਅਸੀਂ ਹਥਿਆਰ ਛੱਡ ਕੇ ਭੱਜਾਂਗੇ ਨਾ, ਤੁਸੀਂ ਸਾਡੇ ਲੱਕ ਦੇ ਵਿੱਚ ਮਾਰੋਗੇ। ਤੁਸੀਂ ਮੱਥੇ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਜੇ ਮੇਰੇ ਹੱਥ ਢਾਲ ਹੁੰਦੀ ਮੈਂ ਅੱਗੇ ਢਾਲ ਕਰਦਾ, ਮੇਰੇ ਹੱਥ ਢਾਲ ਨਹੀਂ, ਮੈਂ ਇੱਦਾਂ ਬਾਂਹ ਕੀਤੀ, ਇੱਥੇ ਖਾਧੀ ਆ। ਜੇ ਅਸੀਂ ਛੱਡ ਕੇ ਕਿਰਪਾਨਾਂ ਭੱਜਾਂਗੇ, ਜਦੋਂ ਤੁਸੀਂ ਸਾਡੀ ਹਿੱਕ ਛਿੱਲੋਗੇ ਨਾ, ਫੇਰ ਆਖਿਓ ਕਿ ਉਹ ਭੱਜ ਗਿਆ ਗੁਰੂ ਦਾ ਪੁੱਤ। ਨਹੀਂ ਤੇ ਇੱਥੇ ਸਾਹਮਣੇ ਬੈਠੇ ਇਦਾਂ ਹੀ ਮਿਲਾਂਗੇ ਸਾਹਮਣੇ ਇੱਕ ਆਂਡਾ ਜੀ।
ਜੀ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿਸੇ ਜਥੇਬੰਦੀ ਨਾਲ ਜਾਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਜਾਂ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ, ਭਾਨਾ ਸਿੱਧੂ, ਲੱਖਾ ਸਿਧਾਣਾ, ਕਿਸੇ ਨਾਲ ਗੱਲ ਹੋਈ ਆ? ਅੱਗੇ ਸਪੋਰਟ ਲਈ ਅੱਗੇ ਆ ਰਹੇ ਨੇ ਤੁਹਾਡੀ?
ਮੇਰੀ ਸਾਰਿਆਂ ਨਾਲ ਮੈਂ ਬਹੁਤ ਧੰਨਵਾਦੀ ਹਾਂ ਸਾਰੀ ਸੰਗਤ ਦਾ, ਸਵੇਰ ਦਾ ਤੁਹਾਡੇ ਪੱਤਰਕਾਰ ਭਾਈਚਾਰੇ ਦਾ। ਮੈਂ ਤੇ ਮਤਲਬ ਮੈਂ ਮੇਰੀ ਇੰਨੀ ਨਹੀਂ ਸੇਵਾ ਜਿੰਨਾ ਤੁਸੀਂ ਮੇਰਾ ਫਿਕਰ ਕੀਤਾ। ਸੰਗਤ ਨੇ ਬਾਹਰੋਂ ਤੁਹਾਨੂੰ ਫੋਨ ਕਰ ਕਰ ਮੇਰੇ ਕੋਲ ਘੱਲਿਆ ਸੰਗਤ ਨੇ, ਸੁਖਪਾਲ ਸਿੰਘ ਖਹਿਰਾ ਸਾਹਿਬ, ਫੂਲਕਾ ਜੀ, ਲੱਖਾ ਸਿਧਾਣਾ ਵੀਰ, ਭਾਨਾ ਸਿੱਧੂ, ਆਪਣਾ ਬਲਕੌਰ ਸਿੰਘ ਮੂਸੇਵਾਲੇ ਦੇ ਪਿਤਾ, ਉਹਨਾਂ ਦੇ, ਇਹਨਾਂ ਸਾਰਿਆਂ ਭਰਾਵਾਂ ਦੇ, ਆਪਣੇ ਮਾਨਯੋਗ ਆਪਣੇ ਬਰਾੜ ਸਾਹਿਬ ਹੈਂ ਹਾਂਜੀ ਅਮਰਜੀਤ ਸਿੰਘ ਢਿੱਲੋਂ ਸਾਹਿਬ, ਆਪਣੇ ਬਰਾੜ ਸਾਹਿਬ ਜਿਹੜੇ ਚੋਣ ਲੜੇ ਨੇ ਹਾਂਜੀ ਹਾਂਜੀ ਲੁਧਿਆਣੇ ਤੋਂ, ਉਹ ਬ੍ਰਦਰ ਮੇਰੇ ਕੋਲ ਦੋ ਘੰਟੇ, ਮਤਲਬ ਇੰਨੀਆਂ ਵੱਡੀਆਂ ਸ਼ਖਸੀਅਤਾਂ ਮੇਰੇ ਘਰ ਆ ਚਰਨ ਪਾਏ, ਭਾਈ ਅਮ ਅਮਰਜੀਤ ਸਿੰਘ ਅਕਾਲੀ ਹੋਣੀ ਵੀ, ਮਤਲਬ ਮੈਂ ਧੰਨ ਹੋ ਗਿਆ ਅੱਜ ਸਵੇਰ ਦੇ।
ਜੀ,
ਦਮਾਲੇ ਵਾਲੇ ਸਿੱਖ, ਗੁਰੂ ਦੇ ਸਿੱਖ, ਮੋਨੇ ਮੁੰਡੇ ਦਮਾਲਿਆਂ ਵਾਲੇ, ਮਤਲਬ ਮੈਂ ਮਤਲਬ ਮੈਂ ਪਿਆਰ ਦਾ ਜਵਾਬ ਨਹੀਂ। ਮੈਨੂੰ ਇਹੋ ਕਹਿੰਦੇ ਕਿ ਤੂੰ ਦੱਸ ਵੀ ਕੀ ਲੋੜ ਆ। ਮੈਂ ਬਸ ਸਵੇਰ ਦੀ ਵੇਟ ਕਰਦਾ ਵਾਂ। ਮੈਂ ਸਵੇਰੇ ਯੂ ਐਸ ਆਪਣੀ ਅੰਬੈਸੀ ਨੂੰ, ਹਾਈ ਕਮਿਸ਼ਨ, ਜੇ ਨਾ ਇਹਨਾਂ ਨੇ ਪੁਲਿਸ ਨੇ ਕੋਈ ਕੀਤੀ, ਮੈਂ ਯੂ ਐਸ ਸਿਟੀਜ਼ਨ ਆ, ਮੈਂ ਯੂ ਐਸ ਅੰਬੈਸੀ ਤੇ ਪੇਸ਼ ਹੋ ਕੇ ਤੇ ਫਿਰ ਆਪੇ ਅਮਰੀਕਨ ਸਰਕਾਰ ਆਪਣੇ ਨਾਗਰਿਕ ਦੀ ਉਹ ਤੇ ਰੱਖਿਆ ਫਿਰ ਕਰਨਗੇ ਜੇ ਇਹ ਨਾ ਮੇਰੀ ਬਾਂਹ ਫੜਨਗੇ।
ਇੰਨੇ ਬੇਬਾਕ ਹੋ ਕੇ ਬੋਲ ਰਹੇ ਹੋ, ਪਹਿਲਾਂ ਤੁਸੀਂ ਬੋਲੇ ਹੋ, ਉਹਦਾ ਤੁਹਾਨੂੰ ਖਮਿਆਜਾ ਭੁਗਤਣਾ ਪਿਆ, ਮਨ 'ਚ ਕੋਈ ਖੌਫ ਨਹੀਂ ਹੈਗਾ? ਪਰਿਵਾਰ ਵੀ ਕਹਿੰਦਾ ਹੋਊਗਾ ਕਿ ਤੂੰ ਇਹ ਕਿਹੜੇ ਰਾਹਾਂ ਤੇ ਪੈ ਗਿਆ, ਕਿਹੜੇ ਚੱਕਰਾਂ 'ਚ ਪੈ ਗਿਆ, ਵਿਦੇਸ਼ਾਂ 'ਚ ਸਾਰਾ ਕੰਮ ਸੈੱਟ ਆ, ਕੰਮ ਕਾਰ ਕਰੋ ਆਪਣਾ। ਪਰਿਵਾਰ ਵੀ ਦੁਖੀ ਹੁੰਦਾ ਹੋਊਗਾ, ਮਨ 'ਚ ਤੁਹਾਡੇ ਨਹੀਂ ਆਉਂਦਾ?
ਜੇ ਮੈਂ ਪਹਿਲਾਂ ਮੈਂ ਦੱਸਦਾ ਕਿ ਮੈਂ ਤੇ ਉਹਨਾਂ ਦੇ ਮਤਲਬ ਮੈਂ ਪਤਿਤ ਸਿੱਖ ਆ, ਮੈਂ ਤੇ ਗੁਰੂ ਸਾਹਿਬ ਦਾ ਨਾਂ, ਚਲੋ ਮੈਂ ਉਹਨਾਂ ਨੂੰ ਆਪਣਾ ਪਿਓ ਕਹਿੰਦਾ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ। ਉਹ ਜਫਰਨਾਮੇ ਦੇ ਵਿੱਚ ਕਹਿੰਦੇ ਆ ਨਾ ਕਿ ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ, ਹੈਨਾ, ਕਿ ਕੀ ਪਤਾ ਮੇਰੇ ਗੁਰੂ ਸਾਹਿਬ ਨੇ ਵੇਖੋ ਉਹਨਾਂ ਦਾ ਕੀ ਰਾਜ ਹੋਊਗਾ, ਮੇਰੇ ਵਰਗੇ ਇਸ ਇੰਨੇ ਔਗਣ ਭਰੇ ਬੰਦੇ ਕੋਲੋਂ ਆਹ ਸੇਵਾ ਲਈ ਆ, ਤੇ ਕੀ ਰਾਜ ਹੋਊਗਾ ਮੇਰੇ ਗੁਰੂ ਦਾ ਜਿਹਨੇ ਇਸ ਧਰਤੀ ਤੋਂ ਪੁੱਤ ਵਾਰੇ ਆ। ਉਹ ਉਹ ਇਹ ਬੰਦੇ ਮੇਰੀ ਇੰਨਾ ਕੁ ਮੂੰਹ ਮੇਰਾ, ਮੈਂ ਇੰਨਾ ਇਸ ਦੁਨੀਆ ਦੇ ਵਿੱਚ ਪੈਸੇ ਦੇ ਪਿੱਛੇ ਭੱਜਿਆ ਫਿਰਦਾ ਬੰਦਾ, ਲੱਖਾਂ ਐਬਾਂ ਦਾ ਮਾਰਿਆ ਬੰਦਾ, ਜਿਹੜਾ ਇੰਨੀ ਸੇਵਾ ਕਰਨ ਡਿਆ ਵਾਂ, ਇਹ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਕਿੱਦਾਂ ਹੋ ਸਕਦਾ ਵਾ? ਆ ਜਿਹੜਾ ਬੁਲਾਉਣ ਡਿਆ, ਨਹੀਂ ਤੇ ਇੰਨੇ ਕੁ ਸਰੀਰ ਚੋਂ ਆਵਾਜ਼ ਇਦਾਂ ਕਿੱਦਾਂ ਆ ਸਕਦੀ ਹੈ? ਇੰਨੀ ਕੁੱਟ ਖਾ ਕੇ, ਜਿਹੜੀ ਮੈਂ ਇੰਨੀ ਕੁੱਟ ਖਾਧੀ ਆ, ਉਹ ਇਹ ਮੇਰੇ ਗੁਰੂ ਸਾਹਿਬ ਦਾ ਹੀ ਕਿਤੇ ਕੋਈ ਕਿਰਪਾ ਹੋਣੀ ਆ, ਨਹੀਂ ਤੇ ਮੇਰੀ ਕੀ ਮਜਾਲ ਆ ਕਿ ਐਸਾ ਬੰਦਾ ਉਹ ਬਚਿੱਤਰ ਸੌ ਜੇ ਹਾਥੀ ਮਾਰਦਾ। ਉਹ ਕਹਿੰਦਾ ਨਾ ਕਿ ਬਚਿੱਤਰ ਸੌ ਹਾਥੀ ਨੂੰ ਇੱਕ ਬੰਦਾ ਕਿੱਦਾਂ ਮਾਰ ਸਕਦਾ? ਕਹਿੰਦਾ ਜਦੋਂ ਤੂੰ ਹਾਥੀ ਵੇਖਿਆ ਹੋਊਗਾ ਨਾ, ਪਰ ਤੂੰ ਬਚਿੱਤਰ ਸੌ ਨਹੀਂ ਵੇਖਿਆ, ਤੇ ਨਾ ਤੂੰ ਉਹ ਵੇਖਿਆ ਜਿਹਨੇ ਬਚਿੱਤਰ ਸੌ ਨੂੰ ਥਾਪੜਾ ਦਿੱਤਾ ਸੀ। ਤੇ ਮੇਰੇ ਕੋਈ ਨਾ ਕੋਈ ਮੈਨੂੰ ਜਦੋਂ ਕੱਲ ਕੁੱਟਦੇ ਸੀ ਨਾ, ਉਦੋਂ ਹੀ ਮੇਰੇ ਮਨ ਚ ਆਉਂਦਾ ਸੀ, ਮੈਨੂੰ ਖੰਡੇ ਵੀਰ ਨੇ ਕਿਹਾ ਸੀ ਕਿ ਵੀ ਸਿੰਘ, ਜਦੋਂ ਜੋ ਤੇਰਾ ਗੁਰੂ ਨਾਲ ਪਿਆਰ ਵੱਧਦਾ ਜਾਂਦਾ ਨਾ, ਉਦੋਂ ਉਦੋਂ ਤੁਹਾਡੀ ਨਿਸ਼ਠਾ ਵੱਧਦੀ ਜਾਂਦੀ ਆ, ਫਿਰ ਆ ਕੁੱਟਾਂ ਕੱਟਾਂ ਤੈਨੂੰ ਕੁਝ ਨਹੀਂ ਲੱਗਦੀਆਂ, ਫਿਰ ਤੁਹਾਡੇ ਮਨ 'ਚ ਠੰਡ ਪੈਂਦੀ ਆ, ਵਾਕਿਆ ਹੀ ਇਦਾਂ ਹੁੰਦਾ।
ਜੀ।
ਅਹ ਕੀ ਕੁਝ ਤੁਹਾਡੇ ਤੋਂ ਜਿਹੜਾ ਕਹਿ ਰਹੇ ਸੀਗੇ, ਅਸੀਂ ਦੂਜੀ ਵੀ ਇੰਟਰਵਿਊ ਸੁਣੀ ਆ ਨਿੱਜੀ ਚੈਨਲ ਤੇ ਤੁਹਾਡੀ ਹੋਈ ਆ, ਕੈਮਰਾ ਤੱਕ ਲੈ ਗਏ ਨੇ, ਘੜੀ ਲੈ ਗਏ ਨੇ, ਹੋਰ ਕੀ ਕੀ ਸਮਾਨ ਸੀਗਾ ਜਿਹੜਾ ਲੈ ਗਏ ਨੇ?
ਮੈਂ ਮੈਂ ਘੜੀ ਦਾ ਨਹੀਂ ਕਹਿੰਦਾ ਕਿ ਮੇਰੀ ਉਹਨਾਂ ਨੇ ਚੋਰੀ ਕੀਤੀ ਕਿ ਨਹੀਂ। ਮੇਰੀ ਘੜੀ, ਮੇਰੀ ਚੇਨ ਤੇ ਮੇਰਾ ਬੈਗ ਜ਼ਰੂਰ ਆ। ਮੇਰੇ ਬੈਗ ਦੇ ਵਿੱਚ ਮੇਰੇ ਅਮਰੀਕਨ ਕੋਈ ਡਾਲਰ ਸੀ, ਕੁਝ ਇੱਥੋਂ ਵਾਲੇ ਪੈਸੇ ਸੀ। ਮੈਂ ਟਾਹਲਾ ਸਾਹਿਬ ਤੋਂ ਮੱਥਾ ਟੇਕ ਕੇ ਆਇਆ ਸੀ ਤੇ ਮੈਂ ਉੱਥੋਂ ਅਮਰੀਕਨ, ਮੇਰੀ ਵਾਈਫ ਨੇ ਐਰਕੀ ਮੈਨੂੰ ਜਨਮ ਦਿਨ ਤੇ ਬਾਜ ਦਿੱਤਾ ਸੀ ਸੋਨੇ ਦਾ ਬਣਾ ਕੇ, ਉਹ ਮੈਂ ਚੇਨ ਦੇ ਵਿੱਚ ਪਾਇਆ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਸੀ, ਉਹ ਤੋਂ ਨੈਕਸਟ ਡੇ। ਤੇ ਮੇਰੇ ਸਪੋਰਟਸ ਘੜੀ ਬੱਧੀ ਸੀ, ਪਤਾ ਨਹੀਂ ਉਹ ਘੜੀ ਉਹਨਾਂ ਨੇ ਲਾਹੀ ਨਹੀਂ ਮੇਰੇ ਗੁੱਟ ਤੋਂ, ਮੈਨੂੰ ਇੰਨਾ ਪਤਾ ਵਾ ਉਹ ਖਿੱਚੀ ਗਈ ਆ ਜਾਂ ਵਾਟਐਵਰ। ਮੇਰੀ ਚੇਨ ਵੀ ਲੋਸਟ ਆ ਤੇ ਮੇਰੇ ਵਿਆਹ ਵਾਲੀ ਰਿੰਗ ਵੀ ਜਿਹੜੀ ਉਹ ਨਹੀਂ ਹੈਗੀ ਮੇਰੇ ਕੋਲ ਜੀ।
ਕਿੱਥੋਂ ਤੁਹਾਨੂੰ ਲੈ ਕੇ ਕਿੱਥੋਂ ਜਾਂਦੇ ਨੇ ਉਹ, ਕਿਸ ਤਰ੍ਹਾਂ ਹੁੰਦਾ ਉਹ ਵਾਕਿਆ?
ਉਹ ਆ ਸਾਡੇ ਪਿੰਡ ਦੇ ਵਿਚਕਾਰ, ਸਾਡੇ ਇਕੱਠੇ ਪਿੰਡ ਆ ਚੱਕ ਅਹਿਮਦਪੁਰ ਤੇ ਟੋਟਾ। ਸਾਡੇ ਸਾਡੇ ਡੈਡੀ ਨੂੰ ਛੇ ਭਰਾ, ਸਾਡੇ ਇੱਥੇ ਜ਼ਮੀਨ ਆ ਸਾਡੀ ਸਭ ਮਤਲਬ ਪਰਿਵਾਰ ਦੀ, ਬਜ਼ੁਰਗਾਂ ਨੇ ਬੜੀ ਮਿਹਨਤ ਕੀਤੀ ਆ। ਤੇ ਇੱਥੋਂ ਟੋਟਿਓਂ ਮੈਂ ਮੁੰਡੇ ਨੂੰ ਛੱਡਣ ਜਾਣ ਡਿਆ ਸੀ ਤੇ ਇੱਥੇ ਕਿਲੋਮੀਟਰ ਤੇ ਚੱਕ ਵਾਲਾ ਪੁਲ ਕਹਿੰਦੇ ਆ। ਜਿਹੜੇ ਮੇਰੇ ਨਾਲ ਬੈਠਾ ਸੀ ਉਹ ਮੈਨੂੰ ਬੰਦੇ ਦਾ ਉਹ ਬਾਅਦ ਚ ਪਤਾ ਲੱਗਾ ਕਿ ਉਹ ਤੇ ਇੱਥੇ ਲੁੱਟਾਂ ਲੱਟਾਂ ਦੇ ਉੱਤੇ ਪਰਚੇ ਆ, ਇੱਥੋਂ ਬੜੀ ਕੁੱਟ ਵੀ ਪਈ। ਉਹਨੇ ਹੁਣ ਅੰਮ੍ਰਿਤ ਛਕਿਆ ਸੀ। ਮੈਂ ਤੇ ਉਹਨੂੰ ਸਿੰਘ ਸਮਝ ਕੇ ਨਾਲ ਚੜਾ ਲਿਆ ਕਿ ਗੁਰੂ ਦਾ ਸਿੰਘ ਬਣਿਆ ਵਾ, ਉਹ ਗੁਰੂ ਦੀਆਂ ਗੱਲਾਂ ਕਰਦਾ ਸੀ। ਪਰ ਉਹਨੇ ਮੇਰੀ ਸਾਰੀ ਰੇਕੀ ਕਰਵਾਈ ਤੇ ਮੇਰੇ ਨਾਲ ਬਹਿ ਕੇ ਉਹਨੇ ਮਤਲਬ ਮੇਰਾ ਟਾਈਮ ਚੁਕਾਇਆ ਤੇ ਉਹਨੇ ਨਸ਼ਾ ਵੀ ਬਹੁਤ ਕੀਤਾ। ਇਹਦੇ ਮੁੜ ਕੇ ਜਦੋਂ ਸਾਹਮਣੇ ਉਹ ਉਦੋਂ ਤੇ ਇੱਦਾਂ ਕਰਦਾ ਜਿੱਦਾਂ ਮੈਨੂੰ ਛਡਾਉਣ ਆਇਆ ਵੀ ਲੈ ਜੋਦੇ ਬਾਬਾ, ਮੈਂ ਤੇ ਮਹਾਂ ਡੇਰਾ ਲੱਭ ਕੇ ਆਇਆ ਵਾਂ ਇੱਥੇ, ਮੈਂ ਤੈਨੂੰ ਛਡਾ ਕੇ ਲੈ ਜਾਣਾ, ਇਹਨਾਂ ਨੂੰ ਮਾਰ ਨਹੀਂ ਮੈਂ ਦਿੰਦਾ, ਇਹ ਜੋ ਕਹਿੰਦੇ ਆ ਇਹਨਾਂ ਦੀ ਗੱਲ ਮੰਨ। ਵਿੱਚ ਇਹ ਮਤਲਬ ਮੈਨੂੰ ਗਾਲਾਂ ਕੱਢਦੇ ਸੀ, ਮੇਰੇ ਮੂੰਹ 'ਤੇ ਜਦੋਂ ਮਾਰਦੇ ਸੀ ਤੇ ਫੋਟੋਆਂ ਖਿੱਚਦੇ, ਵੀਡੀਓ ਬਣਾਉਂਦੇ ਸੀ, ਆਹ ਬੋਲ ਆਹ ਬੋਲ। ਤੇ ਬਾਕੀ ਮਤਲਬ ਜੋ ਕੁਝ ਹੋਇਆ ਵਾ, ਉਹਨਾਂ ਨੇ ਖੋਇਆ ਵਾ। ਉੱਥੋਂ ਮੈਨੂੰ ਗੱਡੀ 'ਚੋਂ ਸੁੱਟ ਕੇ ਲੈ ਗਏ ਆ ਚੱਕ ਵਾਲੇ ਪੁਲ ਤੋਂ ਤੇ ਫਿਰ ਮੈਨੂੰ ਵਿੱਚੋਂ ਰੌਲਾ ਪਾਉਂਦੇ ਸੀ, ਕੋਈ ਕਹਿੰਦਾ ਰਈਆ ਨੂੰ ਖਿੱਚ ਲਾ, ਪਰ ਮੁੜ ਕੇ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ। ਮੁੜ ਕੇ ਬਸ ਉੱਥੋਂ ਮਤਲਬ ਛੇਆਂ ਸੱਤਾਂ ਮਿੰਟਾਂ ਦੀ ਰਾਈਡ ਡਰਾਈਵ ਤੋਂ ਬਾਅਦ ਜਿਹੜੀ ਉਹ ਗੱਡੀ ਰੁਕ ਗਈ ਆ ਤੇ ਪਿਛਲੇ ਬੰਨੇ ਜਾ ਇਹਨਾਂ ਮੈਨੂੰ ਹਵੇਲੀ ਜੀ ਦੇ ਵਿੱਚ ਸੁੱਟਿਆ ਤੇ ਉੱਥੇ ਮੇਰੀ ਕੁੱਟਮਾਰ ਕਰਦੇ ਰਹੇ।
ਫਿਰ ਤੁਸੀਂ ਉੱਥੋਂ ਨਿਕਲਦੇ ਕਿੱਦਾਂ?
ਉੱਥੋਂ ਮੈਂ ਨਿਕਲਿਆ ਵਾਂ, ਇਹਨਾਂ ਨੇ ਵਿੱਚੋਂ ਨਾ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ। ਜੋ ਕੁੱਟ ਕੱਟ ਕੇ ਬਾਹਰ ਇਹਨਾਂ ਨੇ ਟਰੈਕਟਰ ਖਿਲਾਰਿਆ ਸੀ, ਉਹ ਟਰੈਕਟਰ ਦੇ ਉੱਪਰ ਇਹਨਾਂ ਦਾ ਬੜਾ ਵੱਡਾ ਸਿਸਟਮ ਲੱਗਾ, ਉਹ 'ਤੇ ਗਾਣੇ ਲਾਏ ਸੀ ਇਹਨਾਂ ਨੇ ਉੱਚੀ ਆਵਾਜ਼ ਦੇ ਵਿੱਚ, ਬੜੀ ਉੱਚੀ ਆਵਾਜ਼ 'ਚ ਗਾਣੇ ਲਾਏ ਸੀ, ਨਾਲ ਬਾਹਰ ਲਲਕਾਰੇ ਮਾਰਦੇ, ਬਾਹਰ ਸ਼ਰਾਬ ਪੀਂਦੇ ਸੀ।
ਠੀਕ ਹੈ।
ਤੇ ਜਦੋਂ ਇਹ ਬਾਹਰ ਪੀਣ ਪੂਣ ਡਏ ਸੀ, ਇੱਥੇ ਅੰਨੇ ਇਹਨਾਂ ਦੇ ਅੰਦਰ ਤੰਗਲੀ ਪਈ ਸੀ। ਉਹ ਮੈਂ ਮੁੜ ਕੇ ਜਦੋਂ ਮੌਕਾ ਜਿਹਾ ਵੇਖਿਆ ਤੇ ਮੈਂ ਤੰਗਲੀ ਇਹਨਾਂ ਦੇ ਵੱਲ ਸਿੱਧੀ ਕਰਕੇ ਫੋਰਚੂਨਰ ਬਿਲਕੁਲ ਅੱਧੀ ਕੁ ਉਹ ਗੇਟ ਦੇ ਸਾਹਮਣੇ ਖਲੋਤੀ, ਉੱਤੇ ਪੈਰ ਰੱਖ ਕੇ ਮੈਂ ਕੰਧ ਟੱਪੀ ਤੇ ਨਾਲ ਮਗਲੇ ਬੰਨੇ ਮਕਈ ਵੱਲ ਨੂੰ ਮੈਂ ਭੱਜਾਂ ਤੇ ਉੱਥੋਂ ਮੈਂ ਨਿਕਲਿਆ ਮੁੜ ਕੇ।
ਫੋਰਚੂਨਰ ਚ ਲੈ ਕੇ ਗਏ ਨੇ ਤੁਹਾਨੂੰ?
ਹਾਂਜੀ, ਮੈਨੂੰ ਫੋਰਚੂਨਰ, ਇਹਨਾਂ ਕੋਲ ਦੋ ਗੱਡੀਆਂ, ਮੈਨੂੰ ਫੋਰਚੂਨਰ ਸੁੱਟ ਕੇ ਖੜਿਆ ਜੀ।
ਜੀ।
ਚਿੱਟੀ ਫੋਰਚੂਨਰ।
ਜੇ ਤੁਸੀਂ ਜੇ ਉੱਥੋਂ ਨਾ ਭੱਜਦੇ, ਨੁਕਸਾਨ ਜ਼ਿਆਦਾ ਵੀ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਉਹਨਾਂ 'ਚ ਇੱਕ ਮੁੰਡਾ ਵਾਰ-ਵਾਰ, ਉਹਦੇ ਕੋਲ ਦੇਸੀ ਮੈਨੂੰ ਸਿਕਸਰ ਜਿਹਾ ਲੱਗਦਾ ਸੀ, ਉਹ ਵਾਰ-ਵਾਰ ਕਹਿੰਦਾ ਸੀ ਕਿ ਮੈਂ ਹੁਣ ਕੈਮਰੇ ਤੇ ਨਹੀਂ ਬੋਲਣਾ, ਜਿਹੜੀਆਂ ਉਹਨੇ ਗਾਲਾਂ ਮੈਨੂੰ ਵੀ ਕੱਢੀਆਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜੇ ਲਫ਼ਜ਼ ਬੋਲੇ ਵੀ ਇਹਨੂੰ ਦਓ ਮੈਨੂੰ, ਜਿੰਨਾ ਕੁੱਟਣਾ ਕੁੱਟ ਲਓ, ਤੈਨੂੰ ਗੋਲੀ ਮਾਰ ਕੇ ਤੈਨੂੰ ਦਰਿਆ 'ਚ ਪਾਈਏ। ਜਦੋਂ ਮੈਂ ਭੱਜਿਆ ਵਾਂ, ਮੇਰੇ ਮਗਰ ਵੀ ਉਹਨਾਂ ਫਾਇਰ ਕੀਤੇ, ਮੈਂ ਪੁਲਿਸ ਨੂੰ ਵੀ ਦੱਸਿਆ ਵਾ, ਪਰ ਮਤਲਬ ਹੁਣ ਵੇਖੋ ਕੀ ਕਾਰਵਾਈ ਕਰਦੇ ਆ, ਕੀ ਮਤਲਬ ਨਹੀਂ ਕਰਦੇ। ਪਰਮਾਤਮਾ।
ਉਮੀਦ ਹੈ ਕਾਰਵਾਈ ਹੋਊਗੀ, ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਇੱਥੇ ਹਰ ਇੱਕ ਨੂੰ ਇਨਸਾਫ ਮਿਲੂਗਾ, ਕਿਸੇ ਨਾਲ ਧੱਕਾ ਨਹੀਂ ਹੋਊਗਾ। ਆਮ ਆਦਮੀ ਪਾਰਟੀ ਦੀ ਜਦੋਂ ਤੋਂ ਸਰਕਾਰ ਬਣੀ ਆ, ਲੱਗਦਾ ਹੈ ਕਿ ਕੋਈ ਇਨਸਾਫ ਹੋਊਗਾ?
ਇਨਸਾਫ ਅਸੀਂ ਦੇਖ ਹੀ ਲਿਆ ਵਾ, ਇਨਸਾਫ ਉੱਥੋਂ ਵਾਲੀ ਕੋਠੀ ਦੇ ਕੇਸ ਵੀ ਇਨਸਾਫ ਦੇਖ ਲਿਆ ਵਾ, ਉਹ ਜਿਹੜੀ ਕੁੜੀ ਕੁੱਟੀ ਉਹਦੇ ਕੇਸ ਵੀ ਇਨਸਾਫ ਦੇਖ ਲਿਆ ਵਾ, ਉਹ ਜਿਹੜੇ ਟੈਂਕੀ ਤੇ ਚੜ੍ਹੇ ਆ ਬੱਚੇ ਉਹਨਾਂ ਦੀ ਕੁੱਟਮਾਰੀ ਉਹ 'ਚ ਵੀ ਇਨਸਾਫ ਵੇਖ ਲਿਆ ਵਾ। ਧੰਨ ਧੰਨ ਗੁਰੂ ਸਾਡੇ ਗ੍ਰੰਥ ਸਾਹਿਬ ਦੀਆਂ ਜਿਹੜੀ ਬੇਅਦਬੀਆਂ ਹੋਈਆਂ ਉਹਦਾ ਵੀ ਇਨਸਾਫ ਵੇਖ ਲਿਆ ਵਾ। ਗੁਰੂ ਵਿਜੇ ਪ੍ਰਤਾਪ ਸਿੰਘ ਟਾਈਮ ਮੰਗਦਾ ਰਿਹਾ ਵਾ, ਉਹਨੂੰ ਟਾਈਮ ਮਿਲਿਆ, ਉਹ ਵੀ ਅਸੀਂ ਸਾਰਾ ਕੁਝ ਦੇਖ ਲਿਆ ਵਾ। ਇਨਸਾਫ ਸਾਰੇ ਸਾਹਮਣੇ ਹੀ ਆ। ਜਿਹੜੇ ਮਾਵਾਂ ਦੇ ਪੁੱਤ ਚਿੱਟੇ ਲਾਲਾ ਮਰੇ ਆ ਉਹਨਾਂ ਦਾ ਇਨਸਾਫ ਵੇਖ ਵੇਖ ਲਿਆ ਵਾ। ਮੁਰਗੀਆਂ ਦੇ ਤੇ ਫਸਲਾਂ ਮਰੀਆਂ ਦੇ ਮੁਆਵਜ਼ੇ ਮਿਲੇ, ਉਹ ਵੀ ਅਸੀਂ ਵੇਖ ਲਏ ਆ ਤੇ ਆ ਵੀ ਅਸੀਂ ਵੇਖਣ ਡਏ ਆ। ਮੈਨੂੰ ਇਹਨਾਂ ਦਾ ਨਹੀਂ ਪਤਾ, ਪਰ ਮੈਨੂੰ ਆਪਣੀ ਸੰਗਤ ਤੇ ਤੇ ਮੈਨੂੰ ਗੁਰੂ ਸਾਹਿਬ ਤੇ ਭਰੋਸਾ ਵਾ, ਜੇ ਇੱਥੇ ਨਹੀਂ ਤੇ ਉੱਥੇ ਤੇ ਪਾਰ ਨਿਤਾਰਾ ਹੋਊਗਾ। ਜੇ ਇੱਕੀਆਂ ਸਾਲਾਂ ਬਾਅਦ ਜਿਹੜੇ ਉਹ ਮਤਲਬ ਨਹੀਂ ਤੇ ਕੋਈ ਨਾ ਕੋਈ ਟਾਈਮ ਇੱਦਾਂ ਦੇ ਆਉਂਦੇ, ਅਕਾਲ ਪੁਰਖ ਆਪੇ ਕੋਈ ਬੰਤ ਬਣਾਊਗਾ। ਮੇਰੀ ਕੀ ਪਤਾ ਕਿੰਨੀ ਜ਼ਿੰਦਗੀ ਆ, ਆਪੇ ਕੱਲ੍ਹ ਨੂੰ ਇੱਦਾਂ ਦੇ ਜਿਹੜੇ ਸਿਸਟਮ ਦੇ ਜਿਹੜੇ ਆ ਹੰਕਾਰ ਦੇ ਵਿੱਚ ਮੈਂ ਤੇ ਮਾਤੜ ਬੰਦਾ ਵਾਂ, ਮੈਂ ਤੇ ਕੁੱਟ ਖਾ ਲਈ, ਕਿਸੇ ਹੋਰ ਤਗੜੇ ਨੂੰ ਪਾਉਣਗੇ ਤੂੰ ਆਪੇ ਕੋਈ ਮਤਲਬ ਅੱਗਿਓਂ ਜਵਾਬ ਦਊਗਾ ਜੀ।
ਪ੍ਰਸ਼ਾਸਨ ਕੀ ਕਹਿ ਰਿਹਾ ਇਸ ਟਾਈਮ? ਕੱਲ ਬੁਲਾਇਆ ਤੁਹਾਨੂੰ ਉਹਨਾਂ ਨੇ ਥਾਣੇ?
ਪ੍ਰਸ਼ਾਸਨ ਵੱਲੋਂ ਸਵੇਰ ਤੱਕ ਤੇ ਮੈਨੂੰ ਬੜਾ ਪੋਜ਼ੀਟਿਵ ਰਿਸਪੌਂਸ ਸੀ, ਪਰ ਹੁਣ ਮੈਂ ਸਵੇਰ ਦਾ ਉਹਨਾਂ ਕੋਲ ਐਫ ਆਈ ਆਰ the copy ਮੰਗਣ ਡਿਆ ਵਾਂ ਤੇ ਉਹ ਹੋਲਡ 'ਤੇ ਪਾ ਕੇ ਬੈਠੇ ਨੇ, ਪਤਾ ਨਹੀਂ।
ਐਮ ਐਲ ਆਰ ਕੱਟੀ ਆ ਤੁਹਾਡੀ? ਹਸਪੀਟਲ ਗਏ ਹੋ ਤੁਸੀਂ?
ਐਮ ਐਲ ਆਰ ਤੇ ਸਰ ਕੱਲ੍ਹ ਦੀ ਕੱਟੀ ਹੋਈ ਆ ਤੇ ਸਾਰਾ ਕੁਝ ਕੱਟਿਆ ਹੋਇਆ, ਉਹਦੇ ਵਿੱਚ ਮੇਰੇ ਐਕਸਰੇ ਵਗੈਰਾ ਹੋ ਗਏ ਨੇ, ਦਸ ਸੱਟਾਂ ਲਿਖੀਆਂ ਨੇ ਉਹਦੇ ਵਿੱਚ, ਸਾਰਾ ਕੁਝ ਉੱਥੇ ਹੋਇਆ ਵਾ।
ਹੂੰ।
ਪਰ ਪਤਾ ਨਹੀਂ ਕਿ ਦੱਸ ਰਿਹਾ ਕਿ ਇੱਥੇ ਇੱਕ ਮਾਝੇ ਦਾ ਮੰਤਰੀ, ਦੋ ਤਿੰਨ ਐਮ ਐਲ ਏ, ਉਹ ਬੜਾ ਜ਼ੋਰ ਲਾਉਣ ਡਏ ਆ ਰਾਜੀਨਾਮੇ ਦਾ, ਤੇ ਮੈਂ ਰਾਜੀਨਾਮਾ ਕਰਨ ਨੂੰ ਬਿਲਕੁਲ ਤਿਆਰ ਹਾਂ। ਤੁਸੀਂ ਰਾਜੀਨਾਮੇ ਨੂੰ ਕਹਿਣ ਡਏ ਜੇ, ਗੁਰੂ ਦੀ ਸੰਗਤ ਮੈਨੂੰ ਕਹਿ ਦੇ, ਨਾਨਕ ਨਾਮ ਲੇਵਾ ਸੰਗਤ ਸਾਰੀ ਬਾਹਰ ਅਮਰੀਕਾ, ਕੈਨੇਡਾ ਜਿੰਨੀ ਬਾਹਰ ਵਸਦੀ ਪੰਜਾਬ ਦੀ ਸੰਗਤ ਮੈਨੂੰ ਕਹਿ ਦੇ ਜਿੰਨੀ ਵੀ ਆ ਕਿ ਜੋਧਵੇ ਪੁੱਤ ਤੇਰੀ ਗਲਤੀ ਆ, ਤੂੰ ਪੰਜਾਬ ਆਇਆ ਵਾ, ਤੂੰ bhai amritpalsingh ਦੀ ਪੰਜਾਬ ਦੀ ਗੱਲ ਕੀਤੀ ਆ, ਤੇ ਮੈਂ ਨੀਵੇਂ ਥਾਂ ਬਹਿ ਕੇ ਤੇ ਤੁਸੀਂ ਜੋ ਕਹੋਗੇ ਮੈਂ ਮਾਫੀ ਮੰਗ ਕੇ ਤੇ ਬਿਨਾਂ ਤੁਹਾਡਾ ਕਿਸੇ ਨਾਲ ਰੋਸ ਕੀਤੇ ਮੈਂ ਇੱਥੋਂ ਚਲਾ ਜਾਊਂਗਾ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਜੀ ਬਹੁਤ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਚਰਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ। ਹਾਂਜੀ, ਇਹ ਸਨ ਵੀਰ ਜਿਹੜੇ ਅਮਰੀਕਾ ਤੋਂ ਆਏ ਨੇ, ਇੱਥੇ ਅੰਮ੍ਰਿਤਪਾਲ ਜੀ ਦੇ ਹੱਕ 'ਚ ਪ੍ਰਚਾਰ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਦੀ ਕੁੱਟਮਾਰ ਹੁੰਦੀ ਹੈ, ਇਹਨਾਂ ਨੂੰ ਗੱਡੀ 'ਚ ਸੁੱਟ ਕੇ ਕਿਤੇ ਲਿਜਾਇਆ ਜਾਂਦਾ ਏ। ਸੋ ਜੋ ਇਹਨਾਂ ਨੇ ਗੱਲਾਂ ਕਹੀਆਂ ਨੇ ਉਹ ਸਾਰੀਆਂ ਤੁਸੀਂ ਸੁਣੀਆਂ ਨੇ। ਪ੍ਰਸ਼ਾਸਨ ਕਹਿੰਦੇ ਕੋਈ ਇਨਸਾਫ ਨਹੀਂ ਦੇ ਰਿਹਾ, ਰਾਜੀ ਬੰਦਾ ਕਰਨ ਦੇ ਲਈ ਦਬਾਅ ਆ ਜਿਹੜਾ ਪਾਇਆ ਜਾ ਰਿਹਾ ਏ। ਸੋ ਦੂਜੀ ਧਿਰ ਦਾ ਕੀ ਕਹਿਣਾ ਏ, ਉਹ ਜੇ ਆਪਣਾ ਪੱਖ ਰੱਖਣਾ ਚਾਹੁੰਦੀ ਆ, ਕੋਈ ਇਦਾਂ ਦੀ ਗੱਲ ਸਾਹਮਣੇ ਰੱਖਣਾ ਚਾਹੁੰਦੀ ਹੈ ਤਾਂ ਸਾਡਾ ਪਲੇਟਫਾਰਮ ਹਮੇਸ਼ਾ ਲਈ ਖੁੱਲ੍ਹਾ ਏ, ਜਦੋਂ ਮਰਜ਼ੀ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਫਿਲਹਾਲ ਵੀਰ ਨੂੰ ਕਦੋਂ ਇਨਸਾਫ ਮਿਲਦਾ ਏ, ਕਦੋਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ, ਇਹਨਾਂ ਦੇ ਚਾਹਣ ਵਾਲਿਆਂ ਨੂੰ ਜਿਹੜਾ ਸੁੱਖ ਦਾ ਸਾਹ ਆਉਂਦਾ ਏ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।